ਮੇਰੇ ਕੋਲ ਦਸ ਕਿੱਲੇ ਗਿਆਰਾਂ ਕਿੱਲੇ ਵਾਹਣ ਦੇ ਨੇ, ਮੈਂ ਉਹਦੇ ਨਾਂ ਗਿਆਰਾਂ ਕਿੱਲਿਆਂ ਦੇ ਕਿੱਲੇ ਲਵਾ ਦੂੰਗਾ, ਉਹ ਆਪਦੇ ਪਿੰਡ ਦੀ ਇੱਕ ਗਲੀ ਨਸ਼ੇ ਮੁਕਤ ਦਿਖਾ ਦੇ। ਹਰੇਕ ਗਲੀ, ਹਰੇਕ ਕੂਚਾ, ਹਰੇਕ ਮਹੱਲਾ ਨਸ਼ਾ ਆਮ ਹੈ ਜੀ। ਇਹ ਕਹਿੰਦੇ ਨਾ ਨਸ਼ਾ ਮੁਕਤ ਕਰਾਤਾ, ਧੂਰੀ ਹਲਕਾ ਭਗਵੰਤ ਮਾਨ ਸਾਹਿਬ ਦਾ ਆਪਦਾ ਹਲਕਾ, ਉੱਥੇ ਮੈਨੂੰ ਪੰਜ ਪਿੰਡਾਂ ਦੀ ਪੰਚਾਇਤ ਬੁਲਾ ਰਹੀ ਹੈ ਵੀ ਸਾਡੇ ਬੁਰਾ ਹਾਲ ਹੈ, ਹੁਣ ਮੈਂ ਹੁਣ ਕੀ ਕਰਾਂ? ਉਹ ਕਹਿੰਦੇ ਤੂੰ ਆ, ਮੈਂ ਕੀ ਕਰ ਲੂੰਗਾ ਕਿ ਮੇਰੇ ਤੇ ਪਰਚਾ ਪਾ ਦੇਣਗੇ। ਸਾਡੇ ਤੇ ਪਰਚਾ ਪਾਤਾ ਝੂਠਾ ਵਿੱਚੇ ਮੇਰੇ ਤੇ ਵਿੱਚੇ ਇਹਦੇ ਸਾਰੀ ਟੀਮ ਜਿੰਨੀ ਹੈਗੀ ਹੈ। ਉਹਨਾਂ ਨੂੰ ਕਿਹਾ ਜਾ ਰਿਹਾ ਵੀ ਤੁਸੀਂ ਝੋਟੇ ਨਾਲ ਨਹੀਂ ਤੁਰਨਾ। ਮੇਰੇ ਬਾਪ ਨੂੰ ਖੁਦ ਕਿਹਾ ਵੀ ਵਾਇਦਾ ਹੱਲ ਕਰ ਦੇ, ਮੈਨੂੰ ਕਹਿੰਦੇ ਨੇ ਦੱਸ ਕੀ ਚਾਹੀਦਾ, ਚੁੱਪ ਕਰ ਜਾ, ਬੋਲ ਨਾ, ਵੀਡੀਓ ਨਾ ਪਾ ਪੁਲਿਸ ਖਿਲਾਫ। ਹਾਂ, ਮੈਨੂੰ ਸਰੇਆਮ ਐਸਐਸਪੀ ਨੇ ਪਹਿਲਾਂ ਕਿਹਾ ਸੀ ਵੀ ਕੰਮ ਬੰਦ ਕਰ ਦੇ, ਹੁਣ ਵਾਲੇ ਵੀ ਕਹਿ ਰਹੇ ਨੇ। ਮੇਨ ਸੜਕ ਤੇ ਰਣਦਿੱਤੇ ਵਾਲਾ ਚੌਂਕੀ ਸਾਦਰ ਥਾਣਾ ਮਾਨਸਾ ਤੋਂ ਤੀਹ ਚਾਲੀ ਮੀਟਰ ਦੂਰ ਖੁੱਲੇ ਬਾਗਲ 'ਚ ਮੇਰੀ ਨਿਗਾਹ ਪੈ ਗਈ ਜਦੋਂ ਵੀ ਉਹ ਟੀਕਾ ਲਾਈ ਜਾਂਦੇ ਆ, ਸ਼ੱਕੀ ਜਿਹੇ ਬੰਦੇ ਨੇ। ਜਦੋਂ ਮੈਂ ਗਿਆ ਉਹਨਾਂ ਨੇ ਜਰਕ ਦੇ ਲਿਫਾਫਾ ਐ ਮਾਰਿਆ, ਕਰਨ ਦੇ ਆਦੀ ਸੀ ਤੇ ਵੇਚਦੇ ਵੀ ਸੀ, ਜਾਣੀ ਕਿ ਛੋਟੇ ਪੈਡਲਰ ਸੀ ਜਿਨ੍ਹਾਂ ਨੂੰ ਇਹ ਫੜ ਕੇ ਪਰਚੇ ਪਾ ਕੇ ਐਫ ਆਈ ਆਰ ਦੀਆਂ ਗਿਣਤੀਆਂ ਵਧਾਉਂਦੇ ਨੇ। ਉਹ ਵਿਚਾਰੀਆਂ ਬੀਬੀਆਂ ਮੈਨੂੰ ਕਹਿੰਦੀਆਂ ਤੂੰ ਕੁਛ ਕਰ ਨਹੀਂ ਸਕਦਾ, ਤੂੰ ਝੋਟੇ ਨੇ ਕੁਛ ਕਰਿਆ ਨਹੀਂ, ਝੋਟੇ ਨੇ ਵੀ। ਮਾਤਾ ਮੈਂ ਮਾਫੀ ਮੰਗਦਾ, ਮੈਂ ਕੀ ਕਰ ਲਾਂ, ਮੈਂ ਤਾਂ ਲੜ ਸਕਦਾ, ਮੇਰੇ ਤੇ ਪਰਚਾ ਪਾ ਦਿੰਦੇ ਜਾਂ ਮੈਨੂੰ ਇਹ ਸ਼ਹਿ ਦੇਣ, ਖੁੱਲ੍ਹ ਕੇ ਦੇਣ ਵੀ ਜਾਂ ਤੂੰ ਨਸ਼ਾ ਮੁਕਤ ਕਰ, ਚਾਹੇ ਮੈਨੂੰ ਗੋਲੀ ਮਾਰ ਦੇਣ ਯਾਰ। ਮੈਂ ਨਸ਼ਾ ਮੁਕਤ ਪਹਿਲਾਂ ਵੀ ਅਸੀਂ ਆਦਾ ਮਾਨਸਾ ਕੁਛ ਸਮੇਂ ਲਈ ਕਰ ਲਿਆ ਸੀ। ਸਾਡੇ ਮਾਨਸਾ ਚ ਅੱਠ ਦਸ ਬੰਦੇ ਇਹੋ ਜਿਹੇ ਨੇ ਜੀ ਵਾਈਟ ਕਾਲਰ, ਸਾਡੇ ਮਾਨਸਾ ਮਾਨਸਾ ਚ ਵਾਈਟ ਕਾਲਰ ਜਿਨ੍ਹਾਂ ਨੇ ਰੋਜ਼ ਅੱਧੀ ਕਿਲੋ ਪੌਣਾ ਕਿਲੋ ਚਿੱਟਾ ਕੱਢਣਾ, ਜੇ ਉਹਨਾਂ ਨਾਲ ਰਾਬਤਾ ਹੁੰਦਾ ਕਦੇ ਉਹ ਕਹਿੰਦੇ ਨੇ ਝੋਟੇ ਅਸੀਂ ਕੀ ਕਰੀਏ, ਜੇ ਅਸੀਂ ਨਹੀਂ ਵੇਚਦੇ ਅਸੀਂ ਕਿੱਥੋਂ ਪੰਜ ਲੱਖ ਦੇਈਏ, ਦਸ ਲੱਖ ਦੇਈਏ ਇਹਨਾਂ ਨੂੰ। ਹਾਂ ਮਹੀਨਾ ਬੰਨਿਆ ਹੋਇਆ ਜੀ, ਸਾਢੇ ਚਾਰ ਚਾਰ ਲੱਖ ਰੁਪਇਆ ਲਕਾ ਰਿਕਵਰੀ ਹੁੰਦੀ ਹੈ, ਢਾਈ ਢਾਈ ਕਿਲੋ ਚਿੱਟੇ ਰਿਕਵਰੀ ਹੁੰਦੀ ਹੈ, ਪੂਰਾ ਪਾਇਆ ਨਹੀਂ ਜਾਂਦਾ, ਕਿੱਧਰ ਜਾਂਦਾ ਉਹ? ਪੰਜਾਹ ਗੋਲੀਆਂ ਫੜੀਆਂ ਗਈਆਂ, ਪੰਜਾਹ ਕੈਪਸੂਲ ਫੜੇ ਗਏ। ਉਹ ਜਿਹੜੇ ਤੇਰੇ ਮੇਰੇ ਵਰਗੇ ਦਿਹਾੜੀਏ ਵਿਚਾਰੇ ਕੰਮ ਕਰਨ ਵਾਲੇ ਨੇ ਜਾਂ ਖਾਣ ਪੀਣ ਵਾਲੇ ਚਿੱਟੇ, ਉਹ ਖਾ ਲੈਂਦੇ ਨੇ, ਉਹ ਤੇ ਕੰਮ ਕਰਦੇ ਨੇ। ਪਤਾ ਹੁਣ ਮੈਂ ਸੁਣਦਾ ਗੱਲਾਂ, ਉਹ ਮੇਰੇ ਹੱਥ ਬੰਨ੍ਹਦੇ ਨੇ, ਮੈਂ ਕੀ ਕਰਾਂ ਭਾਈ, ਉਹਨਾਂ ਤੇ ਪਰਚਾ ਪਾ ਦਿੰਦੇ ਨੇ। ਇਹ ਉਹਨਾਂ ਨੂੰ ਉਹਨਾਂ ਨੇ ਆਪਦੇ ਘਰੇ ਤਾਂ ਨਹੀਂ ਬਣਾ ਲਿਆ ਮਜ਼ਦੂਰਾਂ ਨੇ, ਪੱਤਾ ਘਰੇ ਲੈ ਕੇ ਤਾਂ ਉਹ ਅਕਸਰ ਨੂੰ ਦੁਕਾਨ ਤੇ ਆਏ ਨੇ, ਤਾਂ ਇਹ ਕਿਉਂ ਨਹੀਂ ਦੁਕਾਨ ਤੇ ਜਾਂਦੇ ਵੀ ਭਾਈ ਤੂੰ ਕਿਉਂ ਨਸ਼ਾ ਵੇਚਦਾ, ਉਹਨੂੰ ਕਿਉਂ ਨਹੀਂ ਫੜਦੇ?
ਪੰਤਾਲੀ ਗਲੀਆਂ ਵੀ ਨਸ਼ਾ ਮੁਕਤ ਨਹੀਂ ਹੋਈਆਂ ਬਾਈ ਜੀ, ਪੰਤਾਲੀ ਗਲੀਆਂ, ਪੰਤਾਲੀ ਸੌ ਪਿੰਡ ਤਾਂ ਬਹੁਤ ਵੱਡੀ ਗੱਲ ਹੈ। ਜੇ ਪੰਤਾਲੀ ਸੌ ਪਿੰਡ ਨਸ਼ੇ ਤੋਂ ਮੁਕਤ ਹੋ ਗਿਆ ਨਾ, ਤਾਂ ਇਹ ਲੜਾਈ ਹੈ ਜਿਹੜੀ ਜਿੱਤ ਲਈ ਸਮਝ ਲਓ। ਤਾਂ ਇਹ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਦੀ ਇਹ ਗੱਲ ਕਰ ਰਹੇ ਹੈ, ਤਾਂ ਬੁਰੀ ਤਰ੍ਹਾਂ ਫੇਲ ਹੈ ਸਰਕਾਰ ਇਹਦੇ ਵਿੱਚ। ਐ ਕਹਿਣ ਨਾਲ ਥੋੜੀ ਹੋ ਜੂ ਪੰਤਾਲੀ ਸੌ ਪਿੰਡ ਨਸ਼ਾ ਮੁਕਤ ਹੋ ਗਿਆ। ਪੰਤਾਲੀ ਗਲੀਆਂ ਦਾ ਡਾਟਾ ਦੇ ਦੇ ਸਰਕਾਰ ਸਾਨੂੰ, ਪੰਤਾਲੀ ਗਲੀਆਂ ਦਾ।
ਬੀਤੇ ਦਿਨੀ ਵਿਧਾਨ ਸਭਾ ਦੇ ਸੈਸ਼ਨ ਦੇ ਵਿੱਚ ਕੈਬਨਿਟ ਮੰਤਰੀ ਤਰਨਪ੍ਰੀਤ ਸਿੰਘ ਸੌਂਦ ਇਹ ਕਹਿੰਦੇ ਨੇ ਕਿ ਅਸੀਂ ਪੰਜਾਬ ਦਾ ਪੰਤਾਲੀ ਸੌ ਪਿੰਡ ਜਿਹੜਾ ਆ ਉਹ ਨਸ਼ਾ ਮੁਕਤ ਕਰ ਦਿੱਤਾ ਆ। ਉਹ ਇਹ ਵੀ ਕਹਿੰਦੇ ਨੇ ਕਿ ਵਿਰੋਧੀਆਂ ਦਾ ਪਾਇਆ ਹੋਇਆ ਗੰਦ ਆ ਜਿਹੜਾ ਅਸੀਂ ਸਾਫ਼ ਕੀਤਾ ਹੈ, ਤੇ ਅਸੀਂ ਨਾਮ ਵੀ ਦੱਸਾਂਗੇ ਕਿ ਉਹਨਾਂ ਪਿੰਡਾਂ ਦੇ ਵਿੱਚ ਜਾ ਕੇ ਵਿਰੋਧੀ ਇੱਕ ਵਾਰੀ ਜਾਣ ਤੇ ਬਹੁਤੇ ਪਿੰਡ ਐਸੇ ਨੇ ਜਿਨ੍ਹਾਂ ਦੇ ਅੱਗੇ ਅਸੀਂ ਜਿਹੜੇ ਆ ਬੋਰਡ ਲਾਤੇ ਆ ਕਿ ਇਹ ਪਿੰਡ ਨਸ਼ਾ ਮੁਕਤ ਨੇ। ਇਹ ਵੱਡੇ ਸਵਾਲ ਨੇ ਕਿ ਪੰਜਾਬ ਸਰਕਾਰ ਨੇ ਵਾਕਿਆ ਦੇ ਵਿੱਚ, ਮਾਨ ਸਰਕਾਰ ਨੇ ਵਾਕਿਆ ਦੇ ਵਿੱਚ ਪੰਤਾਲੀ ਸੌ ਪਿੰਡ ਨਸ਼ਾ ਮੁਕਤ ਕੀਤਾ ਆ। ਹਾਲਾਂਕਿ ਹਾਲੇ ਤੱਕ ਮੰਤਰੀ ਸਾਹਿਬ ਦਾ ਬਿਆਨ ਸਵਾਲਾਂ ਦੇ ਘੇਰੇ ਦੇ ਵਿੱਚ ਆ, ਕਿਉਂਕਿ ਨਾ ਤਾਂ ਐਸਾ ਬਿਆਨ ਮੁੱਖ ਮੰਤਰੀ ਸਾਹਿਬ ਦੇ ਵੱਲੋਂ ਦਿੱਤਾ ਗਿਆ, ਨਾ ਕਿਸੇ ਹੋਰ ਐਮਐਲਏ ਦੇ ਵੱਲੋਂ ਦਿੱਤਾ ਗਿਆ। ਇਹ ਤਰਨਪ੍ਰੀਤ ਸੌਂਦ ਹੋਰਾਂ ਦੇ ਵੱਲੋਂ ਕੱਲ ਬੀਤੇ ਦਿਨੀ ਬਿਆਨ ਦਿੱਤਾ ਗਿਆ। ਹੁਣ ਮੈਂ ਤੁਹਾਨੂੰ ਪਿਛਲੇ ਦਿਨਾਂ 'ਚ ਇੱਕ ਵੀਡੀਓ ਵਾਇਰਲ ਹੁੰਦੀ ਆ ਜੋ ਮਾਨਸਾ ਤੋਂ ਹੁੰਦੀ ਆ। ਵੱਡੀ ਗੱਲ ਇਹ ਆ ਕਿ ਮਾਨਸਾ ਦੇ ਜਿਹੜੇ ਹੈਗਾ ਆ, ਮਾਨਸਾ ਸਦਰ ਦੇ ਥਾਣੇ ਦੇ ਬਿਲਕੁਲ ਨਜ਼ਦੀਕ ਤੋਂ ਵੀਡੀਓ ਵਾਇਰਲ ਹੁੰਦੀ ਆ। ਹੁੰਦੀ ਕੀ ਆ, ਪਰਵਿੰਦਰ ਤੇ ਉਹਨਾਂ ਦੇ ਦੋਸਤ ਗਗਨ ਜਿਹੜੇ ਆ ਉਹ ਜਾ ਰਹੇ ਹੁੰਦੇ ਨੇ ਤਾਂ ਦੋ ਨੌਜਵਾਨਾਂ ਨੂੰ ਉਹ ਫੜਦੇ ਨੇ। ਉਹ ਨੌਜਵਾਨਾਂ ਦੇ ਕੋਲੋਂ ਚਿੱਟਾ ਵੀ ਮਿਲਦਾ ਆ ਤੇ ਉਹਨਾਂ ਨੌਜਵਾਨਾਂ ਦੇ ਕੋਲੋਂ ਕੰਡਾ ਵੀ ਮਿਲਦਾ ਆ। ਹੁਣ ਵੱਡਾ ਸਵਾਲ ਤਾਂ ਇਹ ਆ ਕਿ ਜੋ ਚਿੱਟੇ ਦਾ ਸੇਵਨ, ਸਿਰਫ ਚਿੱਟੇ ਦਾ ਸੇਵਨ ਕਰਦਾ ਆ, ਉਹ ਕੰਡਾ ਰੱਖੇ, ਇਸ ਦੀਆਂ ਸੰਭਾਵਨਾਵਾਂ ਬਹੁਤ ਘੱਟ ਨੇ। ਤਾਂ ਕੀ ਫਿਰ ਉਹ ਨਸ਼ਾ ਤਸਕਰ ਤਾਂ ਸਨ ਛੋਟੇ ਪੱਧਰ ਤੇ? ਤੇ ਜੇਕਰ ਨਸ਼ਾ ਤਸਕਰ ਸਨ ਤਾਂ ਫਿਰ ਐਸਾ ਕਿਹੜੀ ਉਹਨਾਂ ਨੂੰ ਸਿਰ ਦੇ ਉੱਪਰ ਐਸਾ ਕਿਹੜਾ ਹੱਥ ਆ ਜਾਂ ਐਸੀ ਕਿਹੜੀ ਹੱਲਾਸ਼ੇਰੀ ਆ ਜਿਹੜੀ ਇਹ ਚੀਜ਼ ਦਾ ਡਰ ਵੀ ਨਹੀਂ ਕਿ ਸਾਹਮਣੇ ਮਾਨਸਾ ਸਦਰ ਦਾ ਥਾਣਾ ਆ, ਥਾਣੇ ਦੇ ਸਾਹਮਣੇ ਬੈਠ ਕੇ ਹੀ ਜਿਹੜਾ ਹੈਗਾ ਐਸਾ ਕੁਝ ਚੱਲ ਰਿਹਾ ਸੀ। ਇੱਕ ਪਾਸੇ ਮੰਤਰੀ ਸਾਹਿਬ ਕਹਿੰਦੇ ਨੇ ਕਿ ਪੰਤਾਲੀ ਸੌ ਪਿੰਡ ਨਸ਼ਾ ਮੁਕਤ ਕਰਦੇ ਤੇ ਦੂਸਰੇ ਪਾਸੇ ਮਾਨਸਾ ਸਦਰ 'ਚ ਐਸਾ ਕੁਝ ਚੱਲ ਰਿਹਾ। ਪਰਵਿੰਦਰ ਤੇ ਗਗਨ ਮੇਰੇ ਨਾਲ ਨੇ, ਗੱਲਬਾਤ ਕਰਾਂਗੇ। ਸਭ ਤੋਂ ਪਹਿਲਾਂ ਸਵਾਗਤ ਕਰੀਏ, ਫਿਰ ਅਗਲੀ ਗੱਲਬਾਤ ਵਧਾਂਗੇ। ਬਾਈ ਸਵਾਗਤ ਆ ਰਿਹਾ ਬੇਟਾ।
ਸਾਰੇ ਦੇਖਤੇ ਸੁਣ ਰਹੇ ਸਰੋਤਿਆਂ ਨੂੰ ਮੇਰੇ ਵੱਲੋਂ ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ। ਤੇਰਾ ਸਵਾਗਤ ਹੈ ਭਾਈ ਜੱਸ, ਤੂੰ ਸਾਡੀ ਆਵਾਜ਼ ਨੂੰ ਬੜੇ ਲੰਬੇ ਚਿਰ ਤੋਂ ਬੁਲੰਦ ਕਰਦਾ ਆਇਆ ਤੇ ਗੱਡ ਪੂਰਾ ਗੱਡ ਕੇ ਆਇਆ, ਵੱਜ ਕੇ ਪੂਰਾ ਬਾਗੀਆਂ ਨਾਲ ਖੜਦਾ, ਸੱਚ ਦਿਖਾਉਣਾ, ਸੱਚ ਬੋਲਦਾ, ਤੁਹਾਨੂੰ ਸਲੂਟ ਹੈ। ਨਹੀਂ ਬਹੁਤੇ ਡਰ ਜਾਂਦੇ ਨੇ ਸੱਚ ਦਿਖਾਉਣੋਂ, ਤੁਸੀਂ ਸੱਚ ਬੋਲਦੇ ਵੀ ਹੋ ਤਾਂ ਤੁਹਾਨੂੰ ਕਸ਼ਟ ਵੀ ਝੱਲਣੇ ਪੈਂਦੇ ਨੇ। ਪਹਿਲਾਂ ਤਾਂ ਮੈਂ ਤੁਹਾਨੂੰ ਇੱਕ ਸਵਾਲ ਕਰਦਾ, ਅੱਜ ਤੁਸੀਂ ਸਾਡੇ ਸ਼ਹਿਰ 'ਚ ਆਏ, ਪਹਿਲਾਂ ਤਾਂ ਤੁਹਾਡਾ ਅਸੀਂ ਸਵਾਗਤ ਕਰਦੇ ਹਾਂ, ਫਿਰ ਤੁਸੀਂ ਸਾਡੇ ਸ਼ਹਿਰ 'ਚ ਆਏ, ਬਦਲਾਅ ਵਿਕਾਸ ਦਾ ਮੁੰਡਾ ਬਦਲਾਅ ਸਾਢੇ ਤਿੰਨ ਸਾਲਾਂ ਦਾ ਹੋ ਗਿਆ, ਅੱਜ ਦੇਖ ਲਿਆ, ਮਿਲ ਲਏ,
ਹੂੰ ਪਾਣੀ ਠਾਠਾ ਮਾਰਦਾ ਫਿਰਦਾ।
ਤੁਹਾਡੀ ਗੱਡੀ ਦੀ ਕਿਸ਼ਤੀ ਬਣਾਈ, ਤੁਹਾਨੂੰ ਸਾਡੇ ਘਰ ਤੱਕ ਪਹੁੰਚਿਆ ਨਹੀਂ ਗਿਆ।
ਹਾਂ ਹਾਂ ਹਾਂ
ਕਿੰਨੀ ਕਿੰਨੀ ਦੁੱਖ ਨੇ, ਦੁਖੀ ਨੇ ਲੋਕ।
ਹੂੰ
ਇਹ ਪਾਣੀ ਲੋਕਾਂ ਦੀਆਂ ਰਸੋਈਆਂ ਤੱਕ ਪਹੁੰਚ ਗਿਆ ਤੇ ਲੋਕ ਇਹਦੇ ਨਾਲ ਜੀਣ ਦੇ ਵਿਚਾਰੇ ਆਦੀ ਹੋ ਗਏ।
ਹੂੰ
ਜੇ ਧਰਨਾ ਲਾਉਂਦੇ ਨੇ, ਧੱਕੇ ਨਾਲ ਕੁੱਟਦੇ ਮਾਰਦੇ ਨੇ ਉਹਨਾਂ ਨੂੰ। ਇੱਥੋਂ ਤੱਕ ਕਿ ਇੱਕ ਕਾਉਂਸਲਰ ਨੇ ਧਰਨਾਕਾਰੀਆਂ ਨੂੰ ਪਰਸੋਂ ਧੱਕੇ ਮਾਰੇ, ਇੱਕ ਪੱਤਰਕਾਰ ਨੂੰ, ਮੁੰਡਾ ਪੱਤਰਕਾਰ ਆ ਸਰਗਮ ਟੀਵੀ ਵਾਲਾ, ਉਹਨੇ ਸਵਾਲ ਕਰ ਲਿਆ ਵੀ ਤੁਸੀਂ ਤਾਂ ਕਹਿੰਦੇ ਹੋ ਜੀ ਹਥਿਆਰਬਾਜ਼ੀ ਕਰਦੇ ਹੋ, ਉਹਨੂੰ ਧੱਕੇ ਮਾਰੇ। ਚਲੋ ਉਹ ਤਾਂ ਗੱਲ ਰਹੀ, ਪਾਣੀ ਤਾਂ ਨਿਕਲ ਜੂ, ਪਾਣੀ ਦਾ ਹੱਲ ਵੀ ਹੋ ਜੂ, ਸੜਕ ਨਾਲੀ ਦਾ ਹੱਲ ਹੋ ਜੂ। ਪਿਛਲੀਆਂ ਤਿੰਨ ਸਰਕਾਰਾਂ ਤੋਂ ਵੀ ਇਹੀ ਹਾਲ ਹੈ, ਘਰਾਂ 'ਚ ਵੜ ਗਿਆ ਨਿਕਲ ਜਾਣਾ, ਸੁੱਕ ਜਾਣਾ। ਬਟ ਜਿਹੜਾ ਸਾਡੀਆਂ ਰਸੋਈਆਂ 'ਚ ਬੱਚਿਆਂ ਦੀਆਂ ਨਾੜਾਂ 'ਚ, ਜਿਹੜੇ ਸਾਡੇ ਬੱਚੇ ਨੇ ਨਾੜਾਂ 'ਚ ਜ਼ਹਿਰ ਪਹੁੰਚ ਚੁੱਕਿਆ, ਲੋਕ ਇਹ 'ਤੇ ਕਦੋਂ ਜਾਗਰੂਕ ਹੋਣਗੇ? ਪਹਿਲਾਂ ਤਾਂ ਲੋਕ, ਅਸੀਂ ਖੁਦ ਲੋਕ ਇਕੱਠੇ ਕਦੋਂ ਹੋਵਾਂਗੇ? ਹਰੇਕ ਗਲੀ, ਹਰੇਕ ਕੂਚਾ, ਹਰੇਕ ਮਹੱਲਾ ਨਸ਼ਾ ਆਮ ਹੈ ਜੀ।
ਤੁਸੀਂ ਇੱਕ ਕਹਿੰਦੇ ਹੋ ਵੀ ਅਸੀਂ ਕੱਲ ਇੱਕ, ਉਹ ਤਾਂ ਮੈਂ ਦਿਖਾਇਆ ਇਹਨਾਂ ਨੂੰ ਕੱਲ, ਉਹ ਤਾਂ ਅਸੀਂ ਮੈਂ ਤੇ ਗਗਨ ਜਾ ਰਹੇ ਸੀ ਸਵੇਰੇ, ਦੋਨੇ ਸੀ, ਅਸੀਂ ਜਾ ਰਹੇ ਸੀ ਮੇਨ ਸੜਕ ਤੇ ਰਣਦਿੱਤੇ ਵਾਲਾ ਚੌਂਕੀ ਸਾਦਰ ਥਾਣਾ ਮਾਨਸਾ ਤੋਂ ਤੀਹ ਚਾਲੀ ਮੀਟਰ ਦੂਰ ਖੁੱਲੇ ਬਾਗਲ 'ਚ ਮੇਰੀ ਨਿਗਾਹ ਪੈ ਗਈ ਜਦੋਂ ਵੀ ਉਹ ਟੀਕਾ ਲਾਈ ਜਾਂਦੇ ਆ, ਸ਼ੱਕੀ ਜਿਹੇ ਬੰਦੇ ਨੇ। ਮੈਨੂੰ ਪਤਾ ਲੱਗ ਗਿਆ, ਮੈਨੂੰ ਕਿਹਾ ਮੋਟਰਸਾਈਕਲ ਮੋੜ, ਉੱਥੇ ਕੈਮਰੇ ਲੱਗਣੇ, ਕੈਮਰੇ ਕਢਾ ਲੈਣੇ ਇਹ। ਜਦੋਂ ਮੈਂ ਗਿਆ ਉਹਨਾਂ ਨੇ ਜਰਕ ਦੇ ਲਿਫਾਫਾ ਐ ਮਾਰਿਆ, ਵਿਚਾਰੇ ਉਹ ਆਦੀ ਸੀ, ਕਰਨ ਦੇ ਆਦੀ ਸੀ ਤੇ ਵੇਚਦੇ ਵੀ ਸੀ, ਜਾਣੀ ਕਿ ਛੋਟੇ ਪੈਡਲਰ ਸੀ ਜਿਨ੍ਹਾਂ ਨੂੰ ਇਹ ਫੜ ਕੇ ਪਰਚੇ ਪਾ ਕੇ ਐਫ ਆਈ ਆਰ ਦੀਆਂ ਗਿਣਤੀਆਂ ਵਧਾਉਂਦੇ ਨੇ।
ਹੂੰ
ਸਮਝ ਗਿਆ? ਜਿਵੇਂ ਇਹ ਕਹਿੰਦੇ ਨੇ ਅਸੀਂ ਐਫ ਇੰਨੀਆਂ ਐਫ ਆਈ ਆਰਾਂ ਕੱਢਦੇ ਹਾਂ, ਉਹ 'ਚ ਕੋਈ ਦਸ ਗ੍ਰਾਮ ਵਾਲਾ, ਕੋਈ ਵੀਹ ਗ੍ਰਾਮ ਵਾਲਾ, ਇੱਕ ਅੱਧਾ ਕੋਈ ਵੱਡਾ ਮਸਾਂ, ਉਹ ਵੀ ਇੰਟੈਲੀਜੈਂਸੀ ਜਾਂ ਕੋਈ ਹਫਤਾ ਸ਼ਫਤਾ ਨਹੀਂ ਬੰਨਿਆ ਜਾਂਦਾ, ਉਹ ਅੜ ਜਾਂਦਾ।
ਪਰ ਇਹ ਵੀ ਦੇਖੋ, ਇਹ ਵੀ ਵੱਡੀ ਹੱਲਾਸ਼ੇਰੀ ਹੈ ਕਿ ਥਾਣੇ, ਜਿਵੇਂ ਤੁਸੀਂ ਗੱਲ ਕਰੀ ਹੈ, ਇਹ ਕਹਿ ਰਹੇ ਹੋ ਕਿ ਥਾਣੇ ਸਦਰ ਦੇ ਬਿਲਕੁਲ ਨਜ਼ਦੀਕ, ਫਿਰ ਵੀ ਵੱਡੀ ਹੱਲਾਸ਼ੇਰੀ ਹੈ ਕਿ ਥਾਣਾ ਸਦਰ ਨਜ਼ਦੀਕ ਹੋਵੇ ਤੇ ਉੱਥੇ ਬੈਠ ਕੇ ਆਪਣੀ ਚਿੱਟੇ ਦਾ ਸੇਵਨ ਕਰਦੇ ਹੋਣ ਜਾਂ ਤੋਲ ਤਲਈਆ ਜੋ ਵੀ ਆ ਉਹ ਕਰਦੇ ਹੋਣ।
ਹਾਂ ਹਾਂ, ਤੁਸੀਂ ਮੇਰੀ ਗੱਲ ਸੁਣ ਲਓ ਪੂਰੀ। ਕੋਲੇ ਉਹਨਾਂ ਦੇ ਮੈਯਰ ਕੰਡਾ ਜਿਹਦਾ ਪਰਚਾ ਹੈ, ਸ਼ਰੇਆਮ ਉੱਥੇ ਐਂ ਰੱਖ ਕੇ ਜਾ ਰਹੇ ਸੀ ਉਹ ਸਾਰਾ ਸਮਾਨ ਵੀ ਫੇਰ ਉੱਥੇ ਆਉਣਗੇ।
ਹੂੰ ਬਿਲਕੁਲ।
ਕੋਲੇ ਉਹਨਾਂ ਦੇ ਇੰਨਾ ਕੁ ਚਿੱਟਾ ਸੀ, ਹੋਰ ਵੀ ਹੋਣਾ, ਆਪਾਂ ਉਹਨਾਂ ਦੀ ਕੁੱਟਮਾਰ ਕਰਦੇ ਜਾਂ ਉਹਨਾਂ ਨੂੰ ਥਾਣੇ 'ਚ ਲੈ ਕੇ ਜਾਂਦੇ ਤਾਂ ਜੀ ਇਹ ਸਾਨੂੰ ਗਵਾਹ ਪਾ ਦਿੰਦੇ ਨੇ, ਫਿਰ ਗਵਾਹੀਆਂ ਵੀ ਭੁਗਤਣੀਆਂ ਜਾਣਾ ਪੈਂਦਾ ਅਗਲਿਆਂ ਦੇ। ਤੇ ਬਾਹਲੇ ਪਹਿਲਾਂ ਇੱਕ ਐਸ ਐਚ ਓ ਹੁੰਦਾ ਦਲਜੀਤ, ਉਹਦੇ ਕੋਲੇ ਫੜ ਕੇ ਲੈ ਜਾਂਦੇ ਐਂ ਤਾਂ ਉਹ ਕਹਿੰਦਾ ਪੰਜ ਗ੍ਰਾਮ ਤੋਂ ਘੱਟ ਪਰਚਾ ਨਹੀਂ ਪਾਉਂਦਾ। ਉਹਨਾਂ ਨੂੰ ਆਪਦੇ ਕੋਲੇ ਰੱਖਿਆ ਉਹਨੇ ਥਾਣੇ 'ਚ, ਅਸੀਂ ਪਹਿਲੀ ਵਾਰ ਫੜ ਕੇ ਲਗਏ ਥਾਣੇ 'ਚ ਰੱਖਿਆ, ਉਹਨਾਂ ਦੇ ਵੱਡੇ ਲਿੰਕ ਬਣਵਾਤੇ। ਹੁਣ ਉਹ ਪੂਰੇ ਵੱਡੇ ਲੈਵਲ ਦੇ ਕਿੰਗ ਬਣ ਰੱਖੇ ਨੇ ਮਾਨਸਾ 'ਚ ਇਸ ਟਾਈਮ। ਉਹਨਾਂ ਨੂੰ ਜੇ ਆਪਾਂ ਫੜ ਕੇ ਫੜਾਉਂਦੇ, ਉਹ ਤਾਂ ਛੋਟੇ ਬੱਚੇ ਸੀ, ਹਾਲਾਂਕਿ ਉਹਨਾਂ ਤੋਂ ਵੱਡੇ ਬੰਦੇ ਫੜੇ ਜਾ ਸਕਦੇ ਨੇ, ਬਟ ਵੱਡੇ ਬੰਦੇ ਨੂੰ ਫੜੇ ਕੌਣ? ਤੁਸੀਂ ਕਹਿੰਦੇ ਜੀ ਥਾਣੇ ਦੇ ਲਵੇ ਉਹਨਾਂ ਦਾ ਹੈ ਹੌਸਲਾ ਬੁਲੰਦ ਹੈ। ਹੌਸਲਾ ਤਾਂ ਤੁਸੀਂ ਐ ਹਿਸਾਬ ਲਾ ਲਓ, ਪਹਿਲਾਂ ਸਾਡੇ ਸਦਰ ਥਾਣੇ ਵਾਲੇ ਇੱਥੇ ਮਾਨਸਾ 'ਚ ਸੀ, ਇਹ ਸਿਟੀ ਵਨ 'ਚ, ਉੱਥੇ ਸਰੇਆਮ ਵਿਕੀ ਜਾਂਦਾ ਕਿਲੋ ਕਿਲੋ, ਕਿੰਨਾ ਸੀ ਰੌਲਾ ਪਾਉਂਦੇ ਸੀ। ਉਹ ਇੰਟੈਲੀਜੈਂਸੀ ਵਾਲੇ ਨੇ ਫੜ ਲਏ, ਜਿਹੜੀ ਸਪੈਸ਼ਲ ਬ੍ਰਾਂਚ ਆ ਉਹਨਾਂ ਨੇ ਫੜ ਲਏ, ਇਹਨਾਂ ਨੇ ਨਹੀਂ ਫੜੇ ਉਹ ਨਾ, ਰੋ ਕੇ ਹਟ ਗਿਆ ਮਹੱਲਾ ਸਾਰਾ। ਲੋਕ ਹੋਰ ਕਈ ਬੰਦੇ ਵੇਚੀ ਜਾਂਦੇ ਨੇ, ਉਹ ਵੀ ਨਹੀਂ ਫੜੇ। ਹੁਣ ਰਮਦਿੱਤੇ ਵਾਲੇ ਪਿੰਡ 'ਚ ਚੌਂਕੀ ਆ, ਉੱਥੇ ਵਿਕਦਾ ਗਰੀ ਦਾ ਨਸ਼ਾ ਜੀ, ਜਿੰਨ ਗੇਲੇ ਵਿਕਦਾ। ਕਿਹੜਾ ਪਿੰਡ ਹੈ ਮਾਨਸਾ ਜ਼ਿਲ੍ਹੇ ਦਾ ਜਿੱਥੇ ਤੁਸੀਂ, ਮੈਂ ਹੁਣ ਤੁਹਾਡੀ ਗੱਲ, ਤੁਸੀਂ ਕਹਿੰਦੇ ਧਰਮਸੋਤ ਜੀ ਨੇ ਬਿਆਨ ਦਿੱਤਾ, ਮੈਂ ਨਹੀਂ ਸੁਣਿਆ। ਮੈਂ ਤੁਹਾਡੇ ਕੈਮਰੇ ਤੇ ਔਨ ਰਿਕਾਰਡ ਕਹਿਣਾ, ਦੇਖੋ ਨਸ਼ਾ ਪਹਿਲਾਂ ਸਰਕਾਰਾਂ ਅਕਾਲੀਆਂ ਵੇਲੇ ਸੀ, ਕਾਂਗਰਸੀਆਂ ਵੇਲੇ ਵੀ ਸੀ, ਬਟ ਉਹਨਾਂ ਨੇ ਐ ਨਹੀਂ ਕਿਹਾ ਸੀ ਨਸ਼ਾ ਖਤਮ ਕਰਤਾ, ਜਾਂ ਉਹਨਾਂ ਨੇ ਡਰਾਮੇ ਨਹੀਂ ਕਰੇ ਸੀ, ਗਰੀਬਾਂ ਦੇ ਘਰ ਨਹੀਂ ਢਾਏ ਸੀ। ਉਹਨਾਂ ਨੇ ਗੁੜਕੇ ਦੀਆਂ ਸੋਹਾਂ ਜ਼ਰੂਰ ਖਾਧੀਆਂ ਸੀ, ਫਿਰ ਭੁਗਤ ਵੀ ਰਹੇ ਨੇ ਉਹ। ਇਹ ਅਸੀਂ ਲੈ ਕੇ ਆਏ ਸੀ ਚਾਅ ਨਾਲ, ਕਿਉਂ ਇਹਨਾਂ ਨੇ ਸਹੁੰ ਕਿਹਾ ਸੀ ਵੀ ਅਸੀਂ ਨਸ਼ਾ ਖਤਮ ਕਰਾਂਗੇ, ਪਹਿਲ ਪ੍ਰਾਇੋਰਟੀ ਕਿਹਾ ਸੀ ਨਾ ਜੀ, ਸਹੁੰ ਵੀ ਅਸੀਂ ਤਿੰਨ ਮਹੀਨਿਆਂ 'ਚ ਖਤਮ ਕਰ ਦਾਂਗੇ। ਫਿਰ ਇਹਨਾਂ ਨੇ ਹੁਣ ਕਿਹਾ ਸੀ ਖਤਮ ਕਰ ਦਾਂਗੇ, ਮੈਂ ਦੱਸੀ ਤੋਂ ਖਤਮ ਕਰ ਦਾਂਗੇ। ਮੈਂ ਧਰਮ ਸਿੰਘ ਸੋਤ
ਤਰੁਣਪ੍ਰੀਤ ਤਰੁਣਪ੍ਰੀਤ ਸਿੰਘ ਸੌਂਦ, ਤਰੁਣ, ਹਾਂ,
ਜੋ ਵੀ ਹੈ ਭਾਈ ਸਾਹਿਬ ਨੂੰ, ਵੀਰ ਜੀ ਨੂੰ, ਮੇਰੇ ਕੋਲੇ ਦਸ ਕਿੱਲੇ ਗਿਆਰਾਂ ਕਿੱਲੇ ਵਾਹਣਦੇ ਨੇ, ਮੈਂ ਉਹਦੇ ਨਾਂ ਗਿਆਰਾਂ ਕਿੱਲਿਆਂ ਦੇ ਕਿੱਲੇ ਲਵਾ ਦੂੰਗਾ, ਉਹ ਆਪਦੇ ਪਿੰਡ ਦੀ ਇੱਕ ਗਲੀ ਨਸ਼ੇ ਮੁਕਤ ਦਿਖਾ ਦੇ। ਕੋਈ ਪਿੰਡ ਤਾਂ ਛੱਡੋ, ਗੁਰੂ ਸਾਹਿਬ ਦੀ ਬਾਰਾਂ ਹਜ਼ਾਰ ਪਿੰਡ ਹੈ ਨਾ, ਕੋਈ ਪਿੰਡ ਤਾਂ ਕੋਈ ਗੁਰੂ ਸਾਹਿਬ ਦੀ ਕਿਰਪਾ ਹੋਵੇ, ਛੋਟੀ ਢਾਣੀ ਹੋਵੇ ਜਾਂ ਬਾਹਲੀ ਤਕੜੇ ਲੋਕ ਹੋਣ, ਕੋਈ ਬਚਿਆ ਹੋਵੇ, ਪਰ ਕੋਈ ਮੈਨੂੰ ਉਂਗਲ ਖੜੀ ਕਰਕੇ ਜਾਵੇ।
ਮੈਂ ਮਾਨਸਾ ਮਾਨਸਾ ਸ਼ਹਿਰ ਚੋਂ ਹੁਣ ਵੀ ਆਪਾਂ ਪੰਦਰਾਂ ਮਿੰਟਾਂ 'ਚ ਜਿਹੜੇ ਕਰਨ ਵਾਲੇ ਥੋੜਾ ਮੋਟਾ ਕੋਲੇ ਹੁੰਦੇ ਨੇ, ਪਤਾ ਕੀ ਕਰਦੇ ਨੇ ਵਿਚਾਰੇ, ਹਜ਼ਾਰ ਦਾ ਲਿਆਂਦਾ, ਦੋ ਹਜ਼ਾਰ ਦਾ ਲਿਆਂਦਾ, ਘਰੋਂ ਪੈਸੇ ਮਿਲ ਗਏ। ਜਿੰਨਾ ਚਿਰ ਘਰੋਂ ਪੈਸੇ ਮਿਲ ਗਏ ਉਹ ਤਾਂ ਕਰੇ ਗਏ। ਜਦੋਂ ਘਰੋਂ ਪੈਸੇ ਮਿਲਣ ਲੱਗੇ ਚੋਰੀਆਂ ਕਰਨ ਲੱਗੇ, ਚੋਰੀਆਂ ਕਰਨ ਲੱਗੇ, ਲੁੱਟਾਂ ਖੋਹਾਂ ਕਰਨ ਲੱਗੇ। ਉਹਦੇ ਨਾਲੋਂ ਚੰਗਾ ਇਹ ਕੀ ਕਰਦੇ ਨੇ, ਜਿਹੜਾ ਵਾਈਟ ਕਾਲਰ ਹੈ, ਵਾਈਟ ਕਾਲਰ ਦੇ ਅੱਗੇ ਥਰਡ ਪਾਰਟੀ ਅੱਗੇ ਰੱਖੇ ਹੋਏ ਚਮਚੇ ਵੀ ਜਿਹੜੇ ਥੋੜ੍ਹੇ ਥੋੜ੍ਹੇ ਵੇਚਦੇ ਨੇ, ਇਹ ਹੁੰਦੇ ਨੇ ਜਿਹੜੇ ਜੰਕ ਜੰਕਰ ਹੁੰਦੇ ਨਸ਼ਾ ਕਰਨ ਵਾਲੇ। ਇਹਨਾਂ ਨੂੰ ਬਸ ਲਾਲਚ ਦੇ ਦਿੰਦੇ ਨੇ ਵੀ ਤੁਸੀਂ ਦਸ ਬਿੱਟਾਂ ਵਿੱਚੋਂ ਵਿੱਚੋਂ ਇੱਕ ਬਿੱਟ ਫਰੀ, ਦਸ ਬਿੱਟਾਂ ਵਿੱਚੋਂ ਇੱਕ ਬਿੱਟ ਫਰੀ, ਉਹਨਾਂ ਨੂੰ ਇਹ ਫੜਾ ਦਿੰਦੇ ਨੇ। ਬਾਅਦ ਚ ਇਹ ਆਪਦੀ ਐਫ ਆਈ ਆਰ ਲਿਖਾ ਦਿੰਦੇ ਨੇ ਵੀ ਅਸੀਂ ਇੱਕ ਬੰਦਾ ਫੜ ਕੇ ਪਰਚਾ ਪਤਾ, ਇੰਨਾ ਐਫ ਆਈ ਆਰਾਂ ਹੋ ਗਈਆਂ। ਕੀ ਇੱਕ ਬੱਚੇ ਨੂੰ ਫੜ ਕੇ ਉਹਨਾਂ ਤੋਂ ਹੀ ਸਾਡੇ ਜਵਾਕ ਨਵੇਂ ਬੂਟੇ ਲਾ ਲੈਂਦੇ ਨੇ ਅੱਗੇ, ਉਹ ਉਹਨਾਂ ਨੂੰ ਸੌਖਾ ਹੋ ਗਿਆ ਨਾ ਉਹਨਾਂ ਨੂੰ ਨਸ਼ਾ ਕਰਨ ਦੀ ਲੋੜ ਨਾ ਮੰਗਣ, ਉਹਨਾਂ ਕੋਲੇ ਆਪਦੀ ਜੇਬ 'ਚ ਨਸ਼ਾ ਹੋ ਗਿਆ। ਗਾਹਾਂ ਉਹ ਗਲੂਕੋਜ਼ ਲਾਉਣ ਵਿੱਚ ਗੋਲੀਆਂ ਰਲਾਉਣ, ਜਿਹਦੇ ਨਾਲ ਬੱਚੇ ਮਰਦੇ ਨੇ ਸਾਡੇ। ਤਾਂ ਇਹ ਬਹੁਤ ਹੀ ਈਜ਼ੀ ਹੈ ਇੱਕ ਬਿੱਟ ਤੋਂ ਹੈਵੀ ਰਿਕਵਰੀ ਤੱਕ ਪਹੁੰਚਣਾ, ਪਰ ਇਹ ਪਹੁੰਚਦੇ ਨਹੀਂ। ਮੈਂ ਤੁਹਾਨੂੰ ਛੋਟੀ ਜਿਹੀ ਐਗਜ਼ਾਮਪਲ ਹੋਰ ਦੇਣਾ ਵੀਰ ਜੀ। ਇਹਨਾਂ ਨੇ ਆਹ ਪੁਲਿਸ ਵਾਲੀ ਫੜੀ ਸੀ, ਤਾਂ ਇਹਨਾਂ ਨੇ ਪੁਲਿਸ ਵਾਲੀ ਦੀ ਕੋਈ ਅਗਲੇਰੀ ਪਿਛਲੇਰੀ ਕਾਰਵਾਈ ਕਰੀ ਵੀ ਕਿੱਥੋਂ ਚਿੱਟਾ ਆਉਂਦਾ ਸੀ ਉਹਦੇ ਕੋਲੇ, ਕੁਛ ਦੱਸਿਆ? ਕਿੰਨਾ ਚਿਰ ਹੋ ਗਿਆ ਕੋਈ ਪ੍ਰੈਸ ਕਾਨਫਰੰਸ ਕਰੀ? ਫਿਰ ਜੇਲ੍ਹ 'ਚ ਕੇ ਐਸ ਆਈ ਚਿੱਟਾ ਦੇ ਰਿਹਾ ਸੀ ਬਠਿੰਡੇ, ਉਹ ਤੋਂ ਪੁੱਛਿਆ ਵੀ ਤੂੰ ਕਿੱਥੋਂ ਇਕਤਾਲੀ ਗ੍ਰਾਮ ਲੈ ਕੇ ਆਇਆ, ਤੇਰੇ ਕੋਲੇ ਕਿੱਥੋਂ ਆਇਆ ਭਾਈ, ਤੇਰੇ ਕਿਲੋ ਕਿੱਥੋਂ ਆਇਆ? ਕੋਈ ਸਾਨੂੰ ਪੁਲਿਸ ਨੇ ਅੱਜ ਤੱਕ ਜੱਗ ਜ਼ਾਹਰ ਕਰਿਆ? ਨਹੀਂ ਕਰਿਆ। ਫਿਰ ਸੰਗਰੂਰ ਜੇਲ੍ਹ ਚੋਂ ਫੜਿਆ ਗਿਆ ਇੱਕ ਡੀਐਸਪੀ ਲੈਵਲ ਦਾ ਬੰਦਾ, ਕੋਈ ਉਹਨੂੰ ਪੁੱਛਿਆ ਵੀ ਤੇਰੇ ਕੋਲੇ ਕਿੱਥੋਂ ਦਾ ਕਿੱਥੋਂ ਦਾ? ਫੇਰ ਜੀ ਮੈਂ ਰੋਜ਼ ਖਬਰ ਦੇਖਦਾ, ਪੰਜਾਹ ਕੈਪਸੂਲ ਫੜੇ ਗਏ, ਪੰਜਾਹ ਗੋਲੀਆਂ ਫੜੀਆਂ ਗਈਆਂ, ਪੰਜਾਹ ਕੈਪਸੂਲ ਫੜੇ ਗਏ। ਉਹ ਜਿਹੜੇ ਤੇਰੇ ਮੇਰੇ ਵਰਗੇ ਦਿਹਾੜੀਏ ਵਿਚਾਰੇ ਕੰਮ ਕਰਨ ਵਾਲੇ ਨੇ ਜਾਂ ਖਾਣ ਪੀਣ ਵਾਲੇ ਚਿੱਟੇ, ਉਹ ਖਾ ਲੈਂਦੇ ਨੇ ਉਹ ਤੇ ਕੰਮ ਕਰਦੇ ਨੇ। ਪਤਾ ਹੁਣ ਮੈਂ ਸੁਣਦਾ ਗੱਲਾਂ, ਉਹ ਮੇਰੇ ਹੱਥ ਬੰਨ੍ਹਦੇ ਨੇ, ਮੈਂ ਕੀ ਕਰਾਂ ਭਾਈ, ਉਹਨਾਂ ਤੇ ਪਰਚਾ ਪਾ ਦਿੰਦੇ ਨੇ। ਇਹ ਉਹਨਾਂ ਨੂੰ ਉਹਨਾਂ ਨੇ ਆਪਦੇ ਘਰੇ ਤਾਂ ਨਹੀਂ ਬਣਾ ਲਿਆ ਮਜ਼ਦੂਰਾਂ ਨੇ, ਪੱਤਾ ਘਰੇ ਲੈ ਕੇ ਤਾਂ ਉਹ ਅਕਸਰ ਨੂੰ ਦੁਕਾਨ ਤੇ ਆਏ ਨੇ, ਤਾਂ ਇਹ ਕਿਉਂ ਨਹੀਂ ਦੁਕਾਨ ਤੇ ਜਾਂਦੇ ਵੀ ਭਾਈ ਤੂੰ ਕਿਉਂ ਨਸ਼ਾ ਵੇਚਦਾ, ਉਹਨੂੰ ਕਿਉਂ ਨਹੀਂ ਫੜਦੇ? ਸ਼ਰੇਆਮ ਉਹ ਦੁਕਾਨਾਂ ਜਿਹੜੀਆਂ ਆਪਾਂ ਫੜੀਆਂ, ਜਿਹੜੀ ਇੱਕ ਟੀਮ ਆਈ ਸੀ ਨਾ ਇਹਨਾਂ ਦੀ ਸਪੈਸ਼ਲ ਪਿੱਛੇ ਬ੍ਰਾਂਚ ਐਨਸੀਬੀ ਨੇ ਇੱਥੇ ਮਾਨਸਾ ਮੈਡੀਕਲ ਦੂਜੇ 'ਚ ਵੜ ਕੇ ਬੰਦ ਕਰੀ ਸੀ, ਉਹ ਵੀ ਖੁੱਲੀ ਪਈ ਆ, ਉਹ ਵੀ ਵੇਚੀ ਜਾਂਦੇ ਨੇ ਸ਼ਰੇਆਮ ਸ਼ਰੇਆਮ ਗਲੀ ਗਲੀ ਨਸ਼ਾ। ਸਾਡੇ ਮਾਨਸਾ 'ਚ ਅੱਠ ਦਸ ਬੰਦੇ ਇਹੋ ਜਿਹੇ ਨੇ ਜੀ ਵਾਈਟ ਕਾਲਰ, ਸਾਡੇ ਮਾਨਸਾ ਮਾਨਸਾ 'ਚ ਵਾਈਟ ਕਾਲਰ ਜਿਨ੍ਹਾਂ ਨੇ ਰੋਜ਼ ਅੱਧੀ ਕਿਲੋ ਪੌਣਾ ਕਿਲੋ ਚਿੱਟਾ ਕੱਢਣਾ। ਐਸਐਸਪੀ ਸਾਹਿਬ ਨੂੰ ਮੈਂ ਤੋਂ ਜਿੰਨੇ ਥੱਲੇ ਅਫਸਰ ਨੇ ਕੱਲੇ ਕੱਲੇ ਨੂੰ ਉਹਨਾਂ ਬੰਦਿਆਂ ਬਾਰੇ ਪਤਾ, ਇੰਟੈਲੀਜੈਂਸ ਨੂੰ ਪਤਾ ਹੈ। ਤੁਸੀਂ ਹੁਣ ਫੋਨ ਲਾ ਲਓ, ਉਹਨਾਂ ਬੰਦੇ ਨਾਂ ਲੈ ਲਓ, ਕਹਿਣਗੇ ਅਸੀਂ ਫੀਲਡਿੰਗ ਲਾਈ ਹੋਈ ਹੈ। ਡੇਢ ਸਾਲ ਦੋ ਸਾਲ ਹੋ ਗਏ ਫੀਲਡਿੰਗ ਚੱਲੀ ਜਾਂਦੀ ਹੈ, ਡੇਢ ਦੋ ਫੜਦੀ ਨਹੀਂ। ਬਸ ਆਪਾਂ ਤੁਸੀਂ ਫੋਨ ਲਾ ਲਓ, ਕਿਸੇ ਵੀ ਸੀ ਸਟਾਫ ਵਾਲੇ ਨੂੰ ਲਾ ਲਓ, ਕਿਸੇ ਇੰਟੈਲੀਜੈਂਸ ਵਾਲੇ ਨੂੰ ਲਾ ਲਓ, ਵੀ ਉਹ ਬੰਦਿਆਂ ਦਾ ਕੀ ਉਹਨਾਂ ਨੂੰ ਪਤਾ ਵੀ ਉਹ ਕੰਮ ਕਰਦੇ ਨੇ। ਕਹਿੰਦੇ ਨੇ ਜੀ ਹੱਥ 'ਚ ਨਹੀਂ ਆਉਂਦੇ, ਫੀਲਡਿੰਗ ਲਾ ਦੀ, ਆਉਂਦਾ ਉਹਨਾਂ ਕੋਲੇ ਆ ਕਿਲੋ ਕਿਲੋ।
ਕੱਲ ਦੀ ਜੇ ਜੇ ਜਿਵੇਂ ਤੁਸੀਂ ਤੁਸੀਂ ਫੜਿਆ, ਤੁਸੀਂ ਨਹੀਂ ਇਹ ਇਹ ਚੀਜ਼ ਸਹੀ ਨਹੀਂ ਸਮਝੀ ਕਿ ਇਹਨਾਂ ਜਾਂ ਚਲੋ ਠੀਕ ਹੈ ਇਹਨਾਂ ਨੂੰ ਨਾ ਫੜਾਇਆ ਜਾਵੇ, ਘੱਟੋ ਘੱਟ ਪੁਲਿਸ ਨੂੰ ਤਾਂ ਜਾਂਦੇ ਆਉਂਦੇ ਇਤਲਾਹ ਕਰ ਦਿੰਦੇ ਕਿ ਭਈ ਆਹ ਚੀਜ਼ ਤੁਹਾਡੇ ਇੱਥੇ ਚੱਲੀ ਜਾਂਦੀ ਹੈ।
ਹਾਂ ਹਾਂ ਭਾਜੀ ਮੈਨੂੰ ਕਿੰਨਾ ਚਿਰ ਹੋ ਗਿਆ ਤਲਾਹਾਂ ਕਰਦਿਆਂ ਨੂੰ, ਕਿੰਨੇ ਬੰਦੇ ਮੈਂ ਘੱਟੋ ਘੱਟ ਪੰਦਰਾਂ ਬੰਦੇ ਇਹਨਾਂ ਦੇ ਥਾਣੇ 'ਚ ਲੈ ਗਿਆ।
ਪਹਿਲਾਂ ਤਾਂ ਮੈਂ ਮੈਡੀਕਲ ਵਾਲੇ ਵੀ ਲੱਗਿਆ, ਉਹਦਾ ਵੀ ਉਲਟਾ ਪਰਚਾ ਮੇਰੇ ਤੇ ਪਾਤਾ। ਜਦੋਂ ਮੈਂ ਉਹਨਾਂ ਨੂੰ ਲਿਜਾਨਾ, ਜ਼ਿਆਦਾਤਰ ਤਾਂ ਛੱਡ ਦਿੱਤੇ ਜਾਂਦੇ ਨੇ। ਇੱਕ ਐਸ ਐਚ ਓ ਨੇ ਮੈਨੂੰ ਖੁਦ ਕਿਹਾ ਕਿੰਨੇ ਵਾਰ, ਮੈਂ ਉਹਦੇ ਕੋਲ ਸੱਤ ਅੱਠ ਬੰਦੇ ਫੜ ਕੇ ਲਗਿਆ ਵੀ ਪੰਜ ਗ੍ਰਾਮ ਤੋਂ ਘੱਟ ਪਰਚਾ ਨਹੀਂ ਪਾਸਦਾ। ਵੱਡਾ ਲਿਆ ਫੜ ਕੇ, ਕਿਉਂ ਵੱਡੇ ਨੂੰ ਮੈਨੂੰ ਤਨਖਾਹ ਮਿਲਦੀ ਹੈ, ਮੈਂ ਕਿਉਂ ਲਿਆਵਾਂ ਫੜ ਕੇ? ਇੱਕ ਚੀਜ਼ ਦੇ ਤੁਹਾਡੀ ਡਿਊਟੀ ਹੈ। ਹੁਣ ਵੀ ਕਹਿੰਦੇ ਤੂੰ ਸਾਨੂੰ ਬੰਦਾ ਦੱਸ ਕੌਣ ਹੈ, ਗਾਹਾਂ ਬੰਦਿਆਂ ਨੂੰ ਇਹਨੂੰ ਫੋਨ ਕਰ, ਇਹਨੂੰ ਪੁੱਛ ਵੀ ਭਾਈ ਅਸੀਂ ਕਿਉਂ ਦੱਸੀਏ, ਤੁਹਾਡੀ ਡਿਊਟੀ ਹੈ, ਤੁਹਾਡੇ ਥਾਣੇ ਦੇ ਨਾਲ ਵਿਕੀ ਜਾਂਦਾ, ਪਤਾ ਕਰੋ। ਫਿਰ ਉਹਨਾਂ ਦਾ ਇਲਾਜ ਕਰਵਾਓ ਨਾ, ਉਹਨਾਂ ਦਾ ਇਲਾਜ, ਅਸੀਂ ਉਹਨਾਂ ਨੂੰ ਕਿਹਾ ਵੀ ਤੁਹਾਡਾ ਇਲਾਜ ਕਰਵਾ ਦਿੰਦੇ ਆ ਮੁੰਡਿਆਂ ਨੂੰ ਵੀ ਭਾਈ, ਉਹ ਕਹਿੰਦੇ ਸਾਡੀ ਗੱਡੀ ਭਰੀ, ਅਸੀਂ ਇਲਾਜ ਨਹੀਂ ਕਰਵਾਉਣਾ।
ਹੂੰ ਹੂੰ
ਆਪਾਂ ਕੀ ਕਰੀਏ ਫਿਰ? ਹੁਣ ਅਗਲੇ ਹੁਣ ਪੈਰੀ ਮਰਨ ਲੱਗ ਜਾਂਦੇ ਨੇ। ਤਾਂ ਛੋਟੇ ਲੈਵਲ ਦੇ ਨੇ, ਵੇਚਦੇ ਜ਼ਰੂਰ ਨੇ ਉਹ, ਕੋਈ ਹਰੇਕ ਵੇਚਦਾ, ਚਿੱਟਾ ਪੀਣ ਵਾਲਾ ਹਰੇਕ ਵੇਚੂਗਾ ਛੋਟੇ ਲੈਵਲ ਤੇ।
ਹੂੰ ਛੋਟੇ ਲੈਵਲ ਕੀ ਕੀ ਸੀਨ ਹੁੰਦਾ ਕੱਲ ਦੀ, ਜੇ ਕੱਲ ਦੀ ਸਾਰੇ ਜੋ ਵੀ ਇਹ ਵਰਤਾਰਾ ਵਾਪਰਦਾ, ਕੀ ਸੀਨ ਸੀ?
ਹਾਂ, ਕੱਲ ਅਸੀਂ ਬਾਈ ਜੀ ਜਾ ਰਹੇ ਸੀਗੇ ਆਪਣੇ ਸਦਰ ਸਦਰ ਥਾਣੇ ਦਾ ਏਰੀਆ ਸੀਗਾ ਉਹ ਜਿੱਥੋਂ ਦੀ ਇਹ ਘਟਨਾ ਹੈ।
ਹੂੰ
ਦੋ ਮੁੰਡੇ ਸ਼ਰੇਆਮ ਸੜਕ ਦੇ ਉੱਪਰ, ਇਹ ਵੀ ਨਹੀਂ ਹੈਗਾ ਕਿ ਖਤਾਨਾ 'ਚ, ਸੜਕ ਦੇ ਉੱਪਰ ਬੈਠੇ ਨਸ਼ਾ ਕਰ ਰਹੇ ਹੈ, ਕੋਲੇ ਉਹਨਾਂ ਦੇ ਕੰਡਾ ਹੈ। ਤਾਂ ਪ੍ਰਸ਼ਾਸਨ ਜਿਹੜਾ ਗੂੜੀ ਨੀਂਦ ਸੁੱਤਾ ਪਿਆ।
ਹੂੰ
ਜਿਹੜੇ ਤਰਨਪ੍ਰੀਤ ਸੋਧ ਮੰਤਰੀ ਸਾਹਿਬ ਤੁਸੀਂ ਗੱਲ ਕੀਤੀ ਹੈ ਕਿ ਉਹ ਕਹਿ ਰਿਹਾ ਕਿ ਪੰਤਾਲੀ ਸੌ ਪਿੰਡ ਨਸ਼ਾ ਮੁਕਤ ਹੋ ਗਿਆ, ਤਾਂ ਮੈਂ ਪੁੱਛਣਾ ਚਾਹੁੰਦਾ ਕਿ ਕਿੱਥੋਂ ਅਫੀਸ਼ੀਅਲ ਉਹਨਾਂ ਨੇ ਇਨਫੋਰਮੇਸ਼ਨ ਇਕੱਠੀ ਕੀਤੀ ਹੈ? ਉਹ ਮੰਤਰੀ ਨੇ, ਕੋਈ ਐਦਾਂ ਨਹੀਂ ਹੈਗੇ, ਉਹ ਮੰਤਰੀ ਲੈਵਲ ਦੇ ਬੰਦੇ ਆ।
ਹੂੰ
ਕਿੱਥੋਂ ਉਹਨਾਂ ਨੇ ਅਫੀਸ਼ੀਅਲ ਜਿਹੜੀ ਇਨਫੋਰਮੇਸ਼ਨ ਇਕੱਠੀ ਕੀਤੀ ਹੈ ਕਿ ਪੰਤਾਲੀ ਸੌ ਪਿੰਡ ਨਸ਼ਾ ਮੁਕਤ ਹੋ ਗਿਆ? ਪੰਤਾਲੀ ਗਲੀਆਂ ਵੀ ਨਸ਼ਾ ਮੁਕਤ ਨਹੀਂ ਹੋਈਆਂ ਬਾਈ ਜੀ, ਪੰਤਾਲੀ ਗਲੀਆਂ, ਪੰਤਾਲੀ ਸੌ ਪਿੰਡ ਤਾਂ ਬਹੁਤ ਵੱਡੀ ਗੱਲ ਹੈ।
ਹੂੰ
ਜੇ ਪੰਤਾਲੀ ਸੌ ਪਿੰਡ ਨਸ਼ੇ ਤੋਂ ਮੁਕਤ ਹੋ ਗਿਆ ਨਾ, ਤਾਂ ਇਹ ਲੜਾਈ ਹੈ ਜਿਹੜੀ ਜਿੱਤ ਲਈ ਸਮਝ ਲਓ।
ਹੂੰ
ਤਾਂ ਇਹ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਦੀ ਇਹ ਗੱਲ ਕਰ ਰਹੇ ਆ, ਤਾਂ ਬੁਰੀ ਤਰ੍ਹਾਂ ਫੇਲ ਹੈ ਸਰਕਾਰ ਇਹਦੇ ਵਿੱਚ, ਤਾਂ ਹਰ ਪਾਰਟ ਦੇ ਉੱਪਰ ਫੇਲ ਹੈ।
ਬਿਲਕੁਲ।
ਅਸੀਂ ਪੁੱਛਣਾ ਚਾਹੁੰਦੇ ਹਾਂ ਮੰਤਰੀ ਸਾਹਿਬ ਨੂੰ ਕਿ ਉਹ ਪੰਤਾਲੀ ਸੌ ਦਾ ਡਾਟਾ ਕਿੱਥੋਂ ਲੈ ਕੇ ਆਏ ਆ, ਸਾਨੂੰ ਦੇ ਦੇਣ, ਸੋਨੂੰ ਦੇ ਦੇਣ ਉਹ ਡਾਟਾ। ਉਹ ਕਿਹੜੇ ਕਿਹੜੇ ਪਿੰਡ ਨੇ, ਐ ਕਹਿਣ ਨਾਲ ਥੋੜੀ ਹੋ ਜੂ ਪੰਤਾਲੀ ਸੌ ਪਿੰਡ ਨਸ਼ਾ ਮੁਕਤ ਹੋ ਗਿਆ।
ਹੂੰ ਹੂੰ
ਪੰਤਾਲੀ ਗਲੀਆਂ ਦਾ ਡਾਟਾ ਦੇ ਦੇ ਸਰਕਾਰ ਸਾਨੂੰ, ਪੰਤਾਲੀ ਗਲੀਆਂ ਦਾ।
ਹੂੰ ਜੇ ਤੁਹਾਡੇ ਵਾਲੇ ਇਲਾਕੇ ਦੀ ਗੱਲ ਕਰਾਂ, ਹਾਲਾਂਕਿ ਪਰਵਿੰਦਰ ਨੇ ਦੱਸਿਆ, ਤੁਹਾਡੇ ਏਰੀਏ ਦੀ ਗੱਲ ਕਰਾਂ ਤਾਂ ਜਿਹੜੇ ਏਰੀਏ ਦੇ ਵਿੱਚ ਤੁਸੀਂ ਕੱਲ੍ਹ ਲੰਘ ਰਹੇ ਸੀ ਉਸ ਏਰੀਏ ਦੀ ਖਾਸ ਕਰ ਗੱਲ ਕਰਾਂ ਤਾਂ ਸ਼ਰੇਆਮ ਵਿਕ ਰਿਹਾ ਉੱਥੇ?
ਬਿਲਕੁਲ ਸ਼ਰੇਆਮ ਵਿਕ ਰਿਹਾ ਬਾਈ। ਕਿਹੜਾ ਏਰੀਆ, ਉਹ ਏਰੀਆ ਛੱਡੋ ਤੁਸੀਂ, ਮਾਨਸਾ ਦੇ ਹਰ ਏਰੀਏ ਦੇ ਵਿੱਚ ਸ਼ਰੇਆਮ ਨਸ਼ਾ ਵਿਕ ਰਿਹਾ। ਕਿਤੋਂ ਮਰਜ਼ੀ ਕਿੰਨਾ ਮਰਜ਼ੀ ਲੈ ਲਓ, ਬੱਚੇ ਤੋਂ ਲੈ ਕੇ ਬਜ਼ੁਰਗ ਹਰ ਬੰਦਾ। ਇਹ ਨਹੀਂ ਹੈਗਾ ਕਿ ਤੁਸੀਂ ਕੋਈ ਇੱਕ ਦੋ ਹੀ ਨੇ, ਹਰ ਬੰਦਾ ਵੇਚ ਰਿਹਾ, ਹਰ ਬੰਦਾ, ਹਰ ਬੰਦਾ ਹੀ ਕਰ ਰਿਹਾ। ਤਾਂ ਆਪਾਂ ਵਕਤ ਚੱਲਦੇ ਹਾਂ ਇੱਥੋਂ ਲੈ ਕੇ ਕਿੰਨੇ ਮੁੰਡੇ ਡੇਲੀ, ਕਿੰਨੇ ਮੁੰਡਿਆਂ ਦੀਆਂ ਚਿੱਟੇ ਦੀ ਓਵਰਡੋਜ਼ ਦੇ ਨਾਲ ਮੌਤਾਂ ਹੁੰਦੀਆਂ, ਕਿੰਨੇ ਮੁੰਡੇ ਮਰਦੇ ਆ, ਤਾਂ ਉਹ ਉਹ ਡਾਟਾ ਕਿੱਥੇ ਆਉਂਦਾ? ਉਹ ਲੁਕ ਜਾਂਦਾ ਡਾਟਾ।
ਪਰ ਇੱਕ ਚੀਜ਼ ਹੋਰ ਵੀ ਹੈ, ਇਹਨਾਂ ਨੇ ਤਾਂ ਇਹ ਵੀ ਕਿਹਾ ਸੀ ਕਿ ਇਕੱਤੀ ਮਈ ਤੱਕ ਪੰਜਾਬ ਨੂੰ ਨਸ਼ਾ ਮੁਕਤ ਕਰ ਦਿਆਂਗੇ। ਉਹ ਇਕੱਤੀ ਮਈ ਤਾਂ ਲੰਘੀ ਨੂੰ ਬੜੇ ਦਿਨ ਹੋ ਗਏ। ਲੱਗਦਾ ਕਿ ਪੰਜਾਬ, ਪੂਰਾ ਪੰਜਾਬ ਤਾਂ ਨਸ਼ਾ ਮੁਕਤ ਹੋਣਾ ਬਹੁਤ ਦੂਰ ਦੀ ਗੱਲ ਆ, ਪੰਜਾਬ ਦਾ ਕੋਈ ਇੱਕ ਅੱਧਾ ਐਸਾ ਪਿੰਡ ਜਿਹੜਾ ਨਸ਼ਾ ਮੁਕਤ ਹੋ ਗਿਆ ਹੋਵੇ?
ਕੋਈ ਪਿੰਡ ਨਹੀਂ ਬਾਈ ਜੀ, ਸਿਰਫ ਅਫੀਸ਼ੀਅਲ ਬਿਆਨ ਗੱਲਾਂ ਬਾਤਾਂ ਦੇ ਵਿੱਚ ਇਹ ਕਹਿ ਰਹੇ ਨੇ ਕਿ ਪੰਤਾਲੀ ਸੌ ਪਿੰਡ ਹੋ ਗਿਆ, ਇਕੱਤੀ ਮਈ ਤੱਕ ਅਸੀਂ ਇਹ ਕਰ ਦਾਂਗੇ। ਜੇ ਅਸੀਂ ਗਰਾਊਂਡ ਦੇ ਉੱਤੇ ਜਾ ਕੇ ਦੇਖੀਏ ਤਾਂ ਪਹਿਲਾਂ ਨਾਲੋਂ ਜ਼ਿਆਦਾ ਬੁਰਾ ਹਾਲ ਹੈ। ਨਸ਼ਾ ਘਟਣ ਦੀ ਬਜਾਏ ਪਹਿਲਾਂ ਨਾਲੋਂ ਜ਼ਿਆਦਾ ਵੱਧ ਰਿਹਾ ਹੈ ਡੇ ਬਾਈ ਡੇ। ਜਿਵੇਂ ਜਿਵੇਂ ਇਹ ਕਹਿ ਰਹੇ ਹੈ, ਜਿਵੇਂ ਜਿਵੇਂ ਇਹ ਸਰਕਾਰ ਚਲਾ ਰਹੀ ਹੈ ਯੁੱਧ ਨਸ਼ਿਆਂ ਵਿਰੁੱਧ, ਘਟਣ ਦੀ ਬਜਾਏ ਨਸ਼ਾ ਵੱਧ ਰਿਹਾ ਹੈ। ਇਕੱਤੀ ਮਈ ਕੀ ਇਹ ਇਕੱਤੀ ਜਿਹੜੀ ਸਤਾਈ ਉਦੋਂ ਤੱਕ ਵੀ ਨਸ਼ਾ ਮੁਕਤ ਨਹੀਂ ਹੋ ਸਕਦਾ ਜਿਸ ਤਰੀਕੇ ਨਾਲ ਇਹ ਕੰਮ ਕਰ ਰਹੇ ਨੇ। ਕਿਉਂ?
ਜਿਵੇਂ ਹੁਣ ਬਿਆਨ ਇਕੱਤੀ ਮਈ ਤੱਕ ਦਾ, ਜਿਵੇਂ ਮੈਂ ਗਗਨ ਨਾਲ ਵੀ ਗੱਲ ਕਰੀ, ਹੁਣ ਇਕੱਤੀ ਮਈ ਤੱਕ ਦਾ ਬਿਆਨ ਹੈ, ਯੁੱਧ ਨਸ਼ਿਆਂ ਵਿਰੁੱਧ ਦਾ ਬਿਆਨ ਹੈ। ਇਸ ਤੋਂ ਪਹਿਲਾਂ ਇਹ ਵੀ ਕਿਹਾ ਗਿਆ ਸੀ ਕਿ ਜਿਹੜੇ ਇਲਾਕੇ 'ਚ ਨਸ਼ਾ ਵਿਕਦਾ ਉਸਦਾ ਡੀਐਸਪੀ, ਐਸਐਸਪੀ, ਐਸਐਚਓ ਤੱਕ, ਇੱਥੋਂ ਤੱਕ ਜਿਹੜੇ ਹੈਗਾ ਜ਼ਿੰਮੇਵਾਰ ਹੋਣਗੇ। ਕੀ ਲੱਗਦਾ ਜਿਵੇਂ ਹੁਣ ਹੁਣ ਤਾਂ ਤੁਸੀਂ ਲਾਈਵ ਫੜਿਆ ਉਸ ਏਰੀਏ ਉਸ ਏਰੀਏ ਦੇ ਵਿੱਚ, ਉਹ ਉਹਨਾਂ ਨੇ ਹੋ ਸਕਦਾ ਦੱਸਿਆ ਵੀ ਹੋਵੇ ਤੁਹਾਨੂੰ ਕਿ ਕਿੱਥੋਂ ਮਿਲਿਆ, ਤਾਂ ਕੀ ਲੱਗਦਾ ਕਿ ਹੁਣ ਪੁਲਿਸ ਫਿਰ ਉਹਨਾਂ ਦੇ ਉੱਪਰ ਕਾਰਵਾਈ ਕਰੂ ਸਰਕਾਰ?
ਉਹਨਾਂ ਨੇ ਕਿਹਾ ਸੀ ਭੱਠਾ ਬਸਤੀ 'ਚ ਲੈ ਕੇ ਆਉਣੇ ਆਉਣੇ ਆ, ਇੱਥੇ ਵੇਚਦੇ ਆ, ਅੱਜ ਰੋਜ਼ ਵੇਚਦੇ ਆ। ਮੇਰੇ ਕੋਲ ਅਸੀਂ ਐ ਨਹੀਂ।
ਮਤਲਬ ਵਿਕਦਾ ਉਸ ਥਾਣੇ ਦੇ ਅਧੀਨ ਰਿਹਾ ਸੀ ਨਾ।
ਹਾਂ ਹਾਂ, ਉਹ ਕਹਿੰਦੇ, ਉਹ ਮੈਨੂੰ ਉੱਥੇ ਲੋਕਾਂ ਨੇ ਦੱਸਿਆ ਹੋਰ ਪਿੰਡ ਦਿਆਂ ਨੇ, ਪਹਿਲਾਂ ਮੈਂ ਉੱਥੇ ਗਿਆ, ਉੱਥੇ ਹੋਰ ਵੀ ਬੰਦੇ ਬਹੁਤ ਵੇਚ ਰਹੇ ਨੇ। ਉਹ ਥਾਣੇ ਦੇ ਸਾਹਮਣੇ ਇੱਥੇ ਮਾਨਸਾ ਕਿਹੜੀ ਗਲੀ ਕਿਹੜਾ ਕੂਚਾ, ਮੇਰੇ ਨਾਲ ਚੱਲੋ ਜੀ। ਇਹ ਕਹਿੰਦੇ ਨਾ ਨਸ਼ਾ ਮੁਕਤ ਕਰਾਤਾ। ਧੂਰੀ ਹਲਕਾ ਭਗਵੰਤ ਮਾਨ ਸਾਹਿਬ ਦਾ ਆਪਦਾ ਹਲਕਾ, ਉੱਥੇ ਮੈਨੂੰ ਪੰਜ ਪਿੰਡਾਂ ਦੀ ਪੰਚਾਇਤ ਬੁਲਾ ਰਹੀ ਹੈ ਵੀ ਸਾਡੇ ਬੁਰਾ ਹਾਲ ਹੈ, ਹੁਣ ਮੈਂ ਹੁਣ ਕੀ ਕਰਾਂ? ਉਹ ਕਹਿੰਦੇ ਤੂੰ ਆ, ਮੈਂ ਮੈਂ ਕੀ ਕਰ ਲੂੰਗਾ ਕਿ ਮੇਰੇ ਤੇ ਪਰਚਾ ਪਾ ਦੇਣਗੇ। ਅੱਛਾ ਹੋਰ ਗੱਲ ਸੁਣ, ਅਸੀਂ ਨਸ਼ੇ ਵਿਰੋਧੀ ਲੜਿਆ ਨਾ ਬਾਈ ਜੀ, ਕੋਈ ਮਾੜਾ ਕੰਮ ਤਾਂ ਨਹੀਂ ਕਰਿਆ। ਜਦੋਂ ਅਸੀਂ ਕੱਲ ਉਹ ਵੀਡੀਓ ਪਾਤੀ ਪਾਤੀ, ਸਾਡਾ ਇਹਨਾਂ ਨੇ ਇੱਕ ਪੁਰਾਣਾ ਪਰਚਾ ਰੱਖਿਆ ਹੋਇਆ, ਅਸੀਂ ਇੱਕ ਮਰੀਜ਼ ਮਰਿਆ ਹੋਇਆ ਟੀਕੇ ਨਾਲ ਸੜਕ ਤੇ ਰੱਖ ਲਿਆ, ਸਾਡੇ ਲਾਠੀ ਚਾਰਜ ਕਰਿਆ, ਕੁੱਟਿਆ ਵੀਡੀਓ, ਫਿਰ ਮਾਫੀ ਮੰਗੀ ਸਾਥੋਂ ਲਾਠੀ ਚਾਰਜ ਦੀ, ਸਾਡੇ ਉਹ ਬੱਚੇ ਨੂੰ ਮੁਆਵਜ਼ਾ ਦਿੱਤਾ ਜਿਹਨਾਂ ਦਾ ਮਰਿਆ ਸੀ, ਨੌਕਰੀ ਦਿੱਤੀ। ਤੇ ਕੱਲ ਸਾਡੇ ਤੇ ਸਾਡੇ ਤੇ ਪਰਚਾ ਪਾਤਾ ਝੂਠਾ, ਵਿੱਚੇ ਮੇਰੇ ਤੇ ਵਿੱਚੇ ਤੇ ਸਾਰੀ ਟੀਮ ਜਿੰਨੀ ਹੈਗੀ ਹੈ। ਪਹਿਲਾਂ ਮੇਰੇ ਇਕੱਲੇ ਤੇ ਪਾਉਂਦੇ ਹੁੰਦੇ, ਮੇਰੇ ਬਾਪ ਤੇ ਇੱਕ, ਮੇਰੇ ਬਾਪ ਤੇ ਪਹਿਲਾਂ ਪਾਤਾ, ਇੱਕ ਕੱਲ ਪਾਤਾ। ਅਸੀਂ ਨਸ਼ਿਆਂ ਵਿਰੁੱਧ ਬੋਲ ਰਹੇ ਹਾਂ, ਹੁਣ ਤਾਂ ਸਾਰੀ ਟੀਮ ਤੇ ਹੀ ਪਾਤਾ। ਪਹਿਲਾਂ ਇਕੱਲੇ ਚੱਲ ਮੇਰੇ ਤੇ ਪਾ ਦਿੰਦੇ ਸੀ, ਮੈਨੂੰ ਚੱਲ ਕੋਈ ਪਰਵਾਹ ਨਹੀਂ ਸੀ। ਹੁਣ ਯਾਰ ਇਹ ਜਿਹੜੇ ਅਠਾਰਾਂ ਉੱਨੀ ਮੇਰੇ ਨਾਲ ਨੇ ਵਿਚਾਰੇ ਕੰਮਾਂ ਕਾਰ ਵਾਲੇ ਬੰਦੇ ਨੇ, ਨੇਕ ਬੰਦੇ ਨੇ, ਕੋਈ ਉਹ ਦੋ ਨੰਬਰ ਦਾ ਕੰਮ ਨਹੀਂ ਕਰਦੇ। ਇੱਕੋ ਮੇਰਾ ਸਾ ਉਹਨਾਂ ਨੂੰ ਡਰਾ, ਉਹਨਾਂ ਨੂੰ ਕਿਹਾ ਜਾ ਰਿਹਾ ਵੀ ਤੁਸੀਂ ਝੋਟੇ ਨਾਲ ਨਹੀਂ ਤੁਰਨਾ, ਜਾਂ ਕਹੋ ਮੇਰੇ ਬਾਪ ਨੂੰ ਖੁਦ ਕਿਹਾ ਵੀ ਵਾਇਦਾ ਹਲ ਕਰ ਦੇ। ਮੈਨੂੰ ਕਹਿੰਦੇ ਨੇ ਦੱਸ ਕੀ ਚਾਹੁੰਦਾ, ਚੁੱਪ ਕਰ ਜਾ, ਬੋਲ ਨਾ, ਵੀਡੀਓ ਨਾ ਪਾ ਪੁਲਿਸ ਖਿਲਾਫ।
ਹੂੰ ਅੱਛਾ, ਇਹ ਗੱਲਾਂ ਆਫਰਾਂ
ਹਾਂ, ਮੈਨੂੰ ਸਰੇਆਮ ਐਸਐਸਪੀ ਨੇ ਪਹਿਲਾਂ ਕਿਹਾ ਸੀ ਵੀ ਕੰਮ ਬੰਦ ਕਰ ਦੇ, ਹੁਣ ਵਾਲੇ ਵੀ ਕਹਿ ਰਹੇ ਨੇ। ਹੁਣ ਤਾਂ ਮੈਂ ਮਿਲਦੀ ਨਹੀਂ ਇਹਨਾਂ ਕੋਲ, ਜਾਂਦੀ ਨਹੀਂ।
ਤੇ ਜਦੋਂ ਹੁਣ ਵੀਡੀਓ ਪਾਈ ਫਿਰ ਫਿਰ ਵੀ ਪ੍ਰੈਸ਼ਰ ਪ੍ਰੁਸ਼ਰ ਆਇਆ ਕਿਸੇ ਤਰ੍ਹਾਂ?
ਪੂਰਾ ਫੁੱਲ ਪੱਤਰਕਾਰ ਨੇ ਵੀਡੀਓ ਪਾਤੀ, ਉਹਨੂੰ ਕੁੱਲਾ ਉੱਪਰ ਲੈ ਕੇ ਥੱਲੇ ਤੱਕ ਅਫਸਰ ਨੇ, ਚੱਲ ਆਪਾਂ ਨਾ ਕਾਹਨੂੰ ਲੈਣਾ, ਦੋ ਪੱਤਰਕਾਰਾਂ ਨੇ ਹੋਰ ਪਾਈ। ਗਗਨ ਨੂੰ ਦਿੱਲੀ ਏਜੰਸੀ ਵਾਲੇ ਦੇ ਫੋਨ ਆਏ, ਮੈਨੂੰ ਤਾਂ ਕਰਦੀ ਨਹੀਂ, ਮੈਨੂੰ ਕੀ ਕਰਨਗੇ?
ਫੋਨ ਆਏ ਫੋਨ ਆਏ ਉਸ ਤੋਂ ਬਾਅਦ ਫਿਰ?
ਹਾਂ ਬਿਲਕੁਲ ਆਏ ਬਾਈ ਜੀ ਫੋਨ, ਮੈਨੂੰ ਮੈਨੂੰ ਸਪੈਸ਼ਲ ਬ੍ਰਾਂਚ ਦੇ ਵਿੱਚੋਂ ਫੋਨ ਆਇਆ ਕਿ ਸਾਨੂੰ ਦੱਸੋ, ਸਾਨੂੰ ਇਨਫੋਰਮੇਸ਼ਨ ਦਿਓ, ਤੁਸੀਂ ਕੌਣ ਹੈ।
ਹਾਂ, ਹੂੰ ਤੁਸੀਂ ਕਹਿਣਾ ਸੀ ਫਿਰ ਵੀ ਇਹ ਤੁਹਾਡੀ ਡਿਊਟੀ ਆ।
ਤਾਂ ਹਾਂ ਮੈਂ ਕਿਹਾ ਉਹਨਾਂ ਨੂੰ, ਮੰਤਰੀ ਸਾਹਿਬ ਤਾਂ ਗੱਲਾਂ ਕਰ ਰਹੇ ਆ ਕਿ ਪੰਤਾਲੀ ਸੌ ਪਿੰਡ ਹੋ ਗਏ, ਇਹਨਾਂ ਦੀ ਪੁਲਿਸ ਨੂੰ ਐ ਤਾਂ ਇਨਫੋਰਮੇਸ਼ਨ ਨਹੀਂ ਹੈਗੀ ਵੀ ਕਿੱਥੇ ਨਸ਼ਾ ਵਿਕ ਰਿਹਾ, ਪੁੱਛੋ ਸਾਡੇ ਤੋਂ ਰਹੇ ਹੈ।
ਹਾਂ
ਤਨਖਾਹਾਂ ਪੁਲਿਸ ਕਿਸ ਚੀਜ਼ ਦੀਆਂ ਲੈ ਰਹੀ ਹੈ, ਭਰਤੀ ਉਹਨਾਂ ਨੂੰ ਕਿਸ ਚੀਜ਼ ਲਈ ਕੀਤਾ ਹੈ, ਕਿਸ ਚੀਜ਼ ਲਈ ਲਾਅ ਐਂਡ ਆਰਡਰ ਨੂੰ ਮੇਨਟੇਨ ਕਰਨ ਲਈ ਉਹਨਾਂ ਨੂੰ ਭਰਤੀ ਕੀਤਾ ਹੈ, ਜਿੱਥੇ ਕੋਈ ਗਲਤ ਕੰਮ ਹੋ ਰਿਹਾ ਉਹਨੂੰ ਰੋਕਣ ਲਈ ਉਹਨਾਂ ਨੂੰ ਭਰਤੀ ਕੀਤਾ, ਡਾਟਾ ਉਹ ਸਾਥੋਂ ਕਲੈਕਟ ਕਰ ਰਹੇ ਨੇ।
ਹੂੰ ਹੂੰ ਹਾਂ
ਤਾਂ ਉਹਨਾਂ ਹੋਣਾ ਕੀ ਚਾਹੀਦਾ ਕਿ ਪੁਲਿਸ ਕੋਲੇ ਡਾਟਾ ਹੋਣਾ ਚਾਹੀਦਾ। ਜਿਸ ਤਰੀਕੇ ਨਾਲ ਇਹ ਬੋਰਡਾਂ ਦੇ ਉੱਤੇ ਯੁੱਧ ਨਸ਼ਿਆਂ ਵਿਰੁੱਧ ਦੀ ਗੱਲ ਕਰ ਰਹੇ ਹੈ, ਵਧਾ ਚੜਾ ਕੇ ਗੱਲ ਕਰ ਰਹੇ ਆ, ਤਾਂ ਇਹਨਾਂ ਕੋਲੇ ਕੱਲੇ ਕੱਲੇ ਬੰਦੇ ਕੋਲੇ ਡਾਟਾ ਹੋਣਾ ਚਾਹੀਦਾ ਕਿ ਕਿੱਥੇ ਕਿੰਨਾ ਨਸ਼ਾ ਵਿਕ ਰਿਹਾ ਹੈਗਾ ਡਾਟਾ, ਪਰ ਇਹ ਫੜਦੇ ਨਹੀਂ।
ਇਨਫੋਰਮੇਸ਼ਨ ਤਾਂ ਤਾਂ ਦੇਈਏ ਜੱਸ ਵੀਰੇ ਜੇ ਇਹਨਾਂ ਨੂੰ ਪਤਾ ਨਾ ਹੋਵੇ। ਚਿੜੀ ਕਿੱਥੇ ਪਾਣੀ ਪੀਂਦੀ ਹੈ ਇਹਨਾਂ ਨੂੰ ਉਹ ਵੀ ਪਤਾ ਹੈ। ਜ਼ਿਆਦਾਤਰ ਨਸ਼ਾ ਇਹਨਾਂ ਦਾ ਆਪਦਾ ਹੈ, ਵੱਡੇ ਅਫਸਰਾਂ ਦਾ, ਆਲਾ ਅਧਿਕਾਰੀਆਂ ਦਾ। ਵੱਡੇ ਕਿਵੇਂ ਹੈ ਨਸ਼ਾ, ਹੁਣ ਤੂੰ ਕਹੇਂਗਾ ਮੈਂ ਕਿਵੇਂ ਕਹਿਣਾ ਕਿਵੇਂ ਹੈ, ਇਹਨਾਂ ਦੇ ਬੰਦੇ ਵੇਚਦੇ ਨੇ।
ਸਾਰਾ ਝੂਠੇ ਐਨਕਾਊਂਟਰ ਇਹ ਕਰਦੇ ਨੇ। ਕਿੰਨੇ ਝੂਠੇ ਐਨਕਾਊਂਟਰ ਹੁੰਦੇ ਨੇ ਰੋਜ਼। ਉਹ ਇੱਕੋ ਹੀ ਕਹਾਣੀ ਆ ਯਾਰ, ਇੱਕੋ ਹੀ ਕਹਾਣੀ। ਕੀ ਕੋਈ ਆਲਾ ਅਧਿਕਾਰੀ, ਇਹ ਨਹੀਂ ਕੋਈ ਜੱਜ, ਕੋਈ ਹਿਊਮਨ ਰਾਈਟਸ, ਕੋਈ ਰੱਬ ਦਾ ਜਣਾ, ਕੋਈ ਰਿੱਟਾ ਹੀ ਲਾ ਦੋ ਲਿਖ ਕੇ ਵੀ ਜੀ ਜਦੋਂ ਇਹ ਕਿਸੇ ਬੱਚੇ ਨੂੰ ਜਾਂ ਕਿਸੇ ਗੈਂਗਸਟਰ ਨੂੰ ਵੀ ਲੈ ਕੇ ਜਾਣ ਤਾਂ ਕਿਰਪਾ ਕਰਕੇ ਇਹ ਗੈਂਗਸਟਰ ਤੋਂ ਪਿਸਤੌਲ ਨਾ ਕਢਾਉਣ। ਇਹ ਕਿਸੇ ਤੇਰੇ ਮੇਰੇ ਵਰਗੇ ਆਮ ਖੜੇ ਨਾਗਰਿਕ ਤੋਂ ਕਢਾ ਲੈਣਾ ਜਾਂ ਆਪ ਕੱਢ ਲੈਣਾ। ਕਿਉਂ ਇਹ ਉਹ ਤੋਂ ਕਢਾਉਂਦੇ ਨੇ ਜਦੋਂ ਇਹਨਾਂ ਦੀ ਟ੍ਰੇਨਿੰਗ ਫੇਲ ਹੈ? ਉਹ ਗੈਂਗਸਟਰ ਇੱਕ ਨਸ਼ੇ 'ਚ ਟੁੱਟਿਆ ਹੋਇਆ, ਇਹਨਾਂ ਨੂੰ ਇੰਨਾ ਯਾਰ ਇੱਕੋ ਹੀ ਕਹਾਣੀ ਯਾਰ, ਮੂਰਖ ਬੰਦਾ ਵੀ ਸਮਝਦਾਰ ਆ। ਫਿਰ ਇਹ ਕਹਿਣਗੇ ਅਸੀਂ ਝਾੜੀਆਂ 'ਚੋਂ ਫੜ ਲਏ। ਹਰ ਕਹਾਣੀ ਅਸੀਂ ਐਂ ਫੜ ਲਿਆ, ਅਸੀਂ ਐਂ ਫੜ ਲਿਆ, ਅਸੀਂ ਐਂ ਫਲਾਨਾ ਬੰਦਾ ਐਂ ਫੜ ਲਿਆ। ਉਹ ਤੋੜ ਮਰੋੜ ਕੇ ਪੇਸ਼ ਕਰਦੇ ਨੇ ਕਹਾਣੀਆਂ ਨੂੰ। ਕੱਲ੍ਹ ਵਾਲੇ ਬੰਦੇ ਫੜੇ ਨੇ, ਜੇ ਬਾਈ ਇਹ ਕਹਿਣ ਓਪਨ ਚੈਲੰਜ ਕਰਦਾ, ਦਸ ਮਿੰਟਾਂ 'ਚ ਪੰਜ ਬੰਦੇ ਹੋਰ ਫੜ ਸਕਦੇ ਆ, ਰੋਜ਼ ਫੜ ਸਕਦਾ ਨਿੱਤ। ਪਰ ਯਾਰ ਕਿੰਨੇ ਸੌ ਬੰਦੇ ਦੇ ਕਰੀਬ ਤਾਂ ਨਾਲ ਤਾਂ ਮੈਂ ਬੈਰ ਪਾਈ ਬੈਠਾ। ਹਾਲਾਂਕਿ ਉਹ ਮੈਨੂੰ ਬੈਰੀ ਨਹੀਂ ਮੰਨਦੇ, ਉਹਨਾਂ ਚੋਂ ਕਈ ਤਾਂ ਮੇਰੇ ਗੁਣ ਗਾਉਂਦੇ ਨੇ ਬਈ ਝੋਟੇ ਤੂੰ ਸਾਨੂੰ ਬਚਾ ਤਾ। ਮੈਂ ਮੈਂ ਯਾਰ ਕਿਉਂ ਕਿਸੇ ਦਾ ਪਾਪਾਂ ਦਾ ਭਾਗੀਦਾਰ ਬਣਾ, ਕਿਸੇ ਤੇ ਪਰਚਾ ਪਵਾਵਾਂ? ਬਟ ਵੱਡੀ ਗੱਲ ਆਇਆ ਵੀ ਉਹ ਪਾਪੀ ਨੇ ਜਿਹੜੇ ਵੇਚਦੇ ਨੇ, ਜਿਹੜੇ ਕਰਨ ਵਾਲੇ ਨੇ ਉਹ ਤਾਂ ਨਹੀਂ ਪਾਪੀ ਹੈਗੇ, ਉਹ ਤਾਂ ਮਰੀਜ਼ ਨੇ। ਬਟ ਉਹ ਉਹ ਕਿਉਂ ਵੇਚਦੇ ਨੇ? ਉਹ ਬਲੈਕ ਵਾਈਟ ਕਾਲਰਾਂ ਨੂੰ ਕਿਉਂ ਪੈਸਾ ਕਮਾ ਕਮਾ ਦੇ ਰਹੇ ਨੇ? ਜਿਹੜੇ ਵੱਡੇ ਵਾਈਟ ਕਾਲਰ ਨੇ, ਅੱਛਾ ਉਹਨਾਂ ਦੀ ਸੁਣ ਲੈ, ਜੇ ਉਹਨਾਂ ਨਾਲ ਰਾਬਤਾ ਹੁੰਦਾ ਕਦੇ, ਉਹ ਕਹਿੰਦੇ ਨੇ ਝੋਟੇ ਅਸੀਂ ਕੀ ਕਰੀਏ, ਜੇ ਅਸੀਂ ਨਹੀਂ ਵੇਚਦੇ ਅਸੀਂ ਕਿੱਥੋਂ ਪੰਜ ਲੱਖ ਦੇਈਏ, ਦਸ ਲੱਖ ਦੇਈਏ ਇਹਨਾਂ ਨੂੰ?
ਮੰਗ ਹੁੰਦੀ ਹੈ।
ਹਾਂ, ਮਹੀਨਾ ਬੰਨਿਆ ਹੋਇਆ ਜੀ, ਸਾਢੇ ਚਾਰ ਚਾਰ ਲੱਖ ਰੁਪਈਆ ਰਿਕਵਰੀ ਹੁੰਦੀ ਹੈ, ਢਾਈ ਢਾਈ ਕਿਲੋ ਚਿੱਟੀ ਰਿਕਵਰੀ ਹੁੰਦੀ ਹੈ, ਪੂਰਾ ਪਾਇਆ ਨਹੀਂ ਜਾਂਦਾ, ਕਿੱਧਰ ਜਾਂਦਾ ਉਹ? ਉਹ ਕਿਹੜੀ ਗਲੀ, ਉਹ ਕਿਹੜਾ ਕੂਚਾ, ਉਹ ਕਿਹੜਾ ਸ਼ਹਿਰ, ਉਹ ਕਿਹੜਾ ਮਹੱਲਾ ਜਿੱਥੇ ਚਿੱਟਾ ਨਸ਼ਾ ਨਹੀਂ ਵਿਕ ਰਿਹਾ? ਮੰਤਰੀ ਸਾਹਿਬ, ਮੈਂ ਐ ਨਹੀਂ ਕਹਿੰਦਾ ਹੁਣ ਵਿਕ ਰਿਹਾ, ਵਿਕੇ ਇਹ ਪੁਰਾਣੀ, ਆਪਾਂ ਕੋਈ ਸਰਕਾਰ ਵਿਰੋਧੀ ਨਹੀਂ। ਹਾਂ, ਜੇ ਇਹ ਵਾਕਈ ਖਤਮ ਕਰ ਦੇਣ ਤਾਂ ਅਸੀਂ ਉਹਨੂੰ ਸਲੂਟ ਮਾਰਾਂਗੇ, ਅਸੀਂ ਇਹਨਾਂ ਦੀ ਪਹਿਲਾਂ ਵੀ ਜਿੱਤੇ ਨੇ, ਫਿਰ ਜਿਤਾਵਾਂਗੇ। ਪਰ ਯਾਰ ਇਹ ਤਾਂ ਝੂਠ ਮਾਰਦੇ ਨੇ, ਝੂਠੀਆਂ ਇਸ਼ਤਿਹਾਰਬਾਜ਼ੀਆਂ, ਝੂਠੇ ਫੈਂਟਰ, ਸਭ ਗੱਲ ਇਹਨਾਂ ਨੇ ਯਾਰ ਹੱਦਾਂ ਬੰਨੇ ਤੋੜਤੇ। ਕਹਿੰਦੇ ਨਸ਼ਾ ਖਤਮ ਕਰਾਂਗੇ, ਕੀ ਖਤਮ ਕਰਨਾ ਸੀ? ਇਹ ਕਹਿੰਦੇ ਝੂਠੇ ਪਰਚੇ ਨਹੀਂ ਪਾਉਣੇ। ਆ ਬੈਠਾ ਤੁਹਾਡੇ ਸਾਹਮਣੇ ਔਨ ਰਿਕਾਰਡ ਕਹਿਣਾ, ਸਭ ਤੋਂ ਵੱਧ ਸਾਡੇ ਤੇ, ਮੇਰੇ ਤੇ, ਮੇਰੇ ਪਰਿਵਾਰ ਤੇ, ਮੇਰੇ ਯਾਰਾਂ ਦੋਸਤਾਂ ਤੇ ਝੂਠੇ ਪਰਚੇ ਪਾਏ ਨੇ, ਸਾਰੇ ਝੂਠੇ, A to Z ਬੇਬੁਨਿਆਦ, ਕਿਤੇ ਵੀ ਖੜਦੇ ਨਹੀਂ, ਸਟੈਂਡ ਨਹੀਂ ਕਰਦੇ। ਆਪ ਇਹ ਕਹਿੰਦੇ ਨੇ ਵੀ ਅਸੀਂ ਪਰਚੇ ਡਿਸਚਾਰਜ ਕਰੇ ਨੇ। ਇੱਕ ਇੱਥੇ ਹਰ ਗਏ, ਇਸ਼ਤਿਹਾਰਬਾਜ਼ੀ ਵਾਲੇ 'ਚ ਹਰ ਗਏ, ਸਰਕਾਰੀ ਸਿਕਿਉਰਟੀਆਂ 'ਚ ਹਰ ਗਏ, ਭ੍ਰਿਸ਼ਟਾਚਾਰ 'ਚ ਹਰ ਗਏ। ਸਾਡੇ ਮਾਨਸਾ ਵਾਲੇ ਨੂੰ ਕਿਹਾ, ਫੜਿਆ ਗਿਆ, ਆਪ ਗਿਆ, ਸਾਰਾ ਕੁਛ ਆਪ, ਹੋਰ ਸਾਰੇ ਛੱਡ ਦੇ, ਜਿੰਨੇ ਹੋਰ ਸੌ ਕਰੋੜ 'ਚ ਫੜਿਆ ਗਿਆ ਕੋਈ ਰਾਤਨ ਉਹ ਫੜਿਆ ਗਿਆ, ਉਹ ਤਾਂ ਆਪਾਂ ਨੂੰ ਪਤੀ ਸੀ ਵੀ ਕਿਉਂ ਫੜਿਆ ਸੀ, ਉਹ ਤਾਂ ਸਾਰੇ ਪਰਦੇ ਚੱਕਦਾ ਸੀ ਵੀ ਕਿੱਧਰ ਕਿੱਧਰ ਪੈਸਾ ਦਿੰਦਾ ਮੈਂ, ਉਹ ਲੁਧਿਆਣੇ ਵਾਲਾ ਕਿ ਜਲੰਧਰ ਵਾਲਾ। ਇਹ ਫੜਿਆ ਗਿਆ, ਐਡੇ ਗਾਬਨ 'ਚ ਫੜਿਆ ਗਿਆ, ਛੱਡਿਆ ਕਿਵੇਂ ਗਿਆ? ਵੀ ਇਹਦੀ ਆਵਾਜ਼ ਨਹੀਂ ਮੈਚ ਕਰਦੀ। ਆਵਾਜ਼ ਸੁਣਨ ਵਾਲੇ ਤੁਸੀਂ ਸੀ ਜੀ, ਤੁਸੀਂ ਸਾਰਾ ਕੁਝ ਦੇਖਣ ਵਾਲੇ ਸੀ, ਤਾਂ ਹੈ ਨਹੀਂ ਸੀ ਕੋਈ, ਤੂੰ ਤਾਂ ਨਹੀਂ ਕੰਪਲੇਂਟਰ ਸੀ ਕੋਈ, ਮੈਂ ਤਾਂ ਨਹੀਂ ਸੀ ਕੋਈ, ਆਮ ਜਨਤਾ ਨਹੀਂ ਸੀ। ਤਾਂ ਫਿਰ ਭ੍ਰਿਸ਼ਟਾਚਾਰ ਤੇ ਵੀ ਇਹ ਜ਼ੀਰੋ ਹੋ ਗਏ। ਰਹਿ ਪਿੱਛੇ ਕੀ ਗਿਆ? ਨੌਕਰੀਆਂ ਦੇਵਾਂ, ਕਿਹਨੂੰ ਨੌਕਰੀਆਂ ਦਿੱਤੀਆਂ ਸੀ? ਹਜ਼ਾਰ ਹਜ਼ਾਰ ਵਾਲਾ ਭੂਪਣਾ ਕਿਸੇ ਬੀਬੀ ਨੂੰ, ਚੱਲ ਸਾਨੂੰ ਤਾਂ ਹਜ਼ਾਰ ਲੈ ਲੈਣਾ ਯਾਰ, ਨਸ਼ਾ ਮੁਕਤ ਕਰ ਦੇਣਾ। ਬਾਈ ਬੱਚੇ ਮਾਵਾਂ ਮੇਰੇ ਕੋਲ ਰੋਂਦੀਆਂ ਨੇ, ਮੈਨੂੰ ਕਹਿੰਦੀਆਂ ਤੂੰ ਕੁਛ ਕਰ, ਉਹ ਵਿਚਾਰੀਆਂ ਬੀਬੀਆਂ ਮੈਨੂੰ ਕਹਿੰਦੀਆਂ ਤੂੰ ਕੁਛ ਕਰ ਨਹੀਂ ਸਕਦਾ, ਤੂੰ ਝੋਟੇ ਨੇ ਕੁਛ ਕਰਿਆ ਨਹੀਂ ਝੋਟੇ ਨੇ। ਵੀ ਮਾਤਾ ਮੈਂ ਮਾਫੀ ਮੰਗਦਾ, ਮੈਂ ਕੀ ਕਰ ਲਾਂ, ਮੈਂ ਤਾਂ ਲੜ ਸਕਦਾ, ਮੇਰੇ ਤੇ ਪਰਚਾ ਪਾ ਦਿੰਦੇ ਜਾਂ ਮੈਨੂੰ ਇਹ ਸ਼ਹਿ ਦੇਣ, ਖੁੱਲ੍ਹ ਕੇ ਦੇਣ ਵੀ ਜਾਂ ਤੂੰ ਨਸ਼ਾ ਮੁਕਤ ਕਰ, ਚਾਹੇ ਮੈਨੂੰ ਗੋਲੀ ਮਾਰ ਦੇਣ ਯਾਰ। ਮੈਂ ਨਸ਼ਾ ਮੁਕਤ ਪਹਿਲਾਂ ਵੀ ਅਸੀਂ ਆਦਾ ਮਾਨਸਾ ਕੁਛ ਸਮੇਂ ਲਈ ਕਰ ਲਿਆ ਸੀ, ਸਾਡੀ ਟੀਮ ਨੂੰ ਕਹਿਣਾ ਇਸ ਤੇ ਪਰਚੇ ਨਹੀਂ ਪਾਉਂਦੇ ਸੀ, ਆਪੇ ਦਬਦਬੇ ਨਾਲ ਉਹਨੂੰ ਪਰਚੀ ਇੰਨੇ ਪਈ ਜਾਂਦੇ ਨੇ ਯਾਰ। ਹਾਈ ਕੋਰਟ ਤੋਂ ਜ਼ਮਾਨਤਾਂ ਹੋਣਗੀਆਂ ਕਿੱਥੋਂ ਕਰਾ ਲਈਏ ਜੇ ਬਾਪੂ ਦੀ ਜ਼ਮਾਨਤ ਰਿਜੈਕਟ ਹੋ ਗਈ। ਨੌ ਪਰਚਿਆਂ ਦੀਆਂ ਪਹਿਲਾਂ ਜ਼ਮਾਨਤਾਂ ਕਰਵਾ ਲਈਆਂ, ਹੁਣ ਗਿਆਰਾਂ ਬੰਦਿਆਂ ਦੀਆਂ ਹੋਰ ਕਰਵਾਉਣੀਆਂ ਪੈਣਗੀਆਂ, ਵਿੱਚ ਗਰੀਬ ਬੰਦੇ ਨਹੀਂ ਵੀ ਉਹਨਾਂ ਦੀਆਂ ਕਰਾਉਣੀਆਂ ਪੈਣਗੀਆਂ। ਕਿੱਥੋਂ ਕਹਿੰਦਾ ਵਕੀਲ ਚੰਗਾ ਮਿਲ ਗਿਆ ਸਾਨੂੰ ਹੁਣ ਹੁਣ ਅਜੈਬ ਸਿੰਘ ਉਹ ਕਰਵਾਊਗਾ ਜਾਂ ਸੁਖਚੈਨ ਧਾਲੀਵਾਲ, ਉਹ ਕਹਿੰਦਾ ਮੈਂ ਤੁਹਾਡਾ ਖਰਚਾ ਨਹੀਂ ਲੈਂਦਾ, ਫ੍ਰੀ 'ਚ ਕਰਾਊਂਗਾ। ਫਿਰ ਜਾਣਾ ਆਉਣਾ ਇੰਨੀ ਦੂਰ ਕੀ ਕਰੀਏ ਯਾਰ ਬਾਈ। ਹਾਰ ਤੇ ਆਪ ਤਾਂ ਇਹ ਕਹੀ ਜਾਂਦੇ ਨੇ ਸੀ ਜੇ ਯੁੱਧ ਨਸ਼ਿਆਂ ਵਿਰੁੱਧ, ਆਪਦੇ ਆਪਦੇ ਹਾਰ ਪਾਈ ਜਾਂਦੇ ਨੇ, ਤੇ ਅਸੀਂ ਬਾਈ ਨਸ਼ਿਆਂ ਵਿਰੁੱਧ ਹੀ ਲੜੇ ਸੀ ਓਏ। ਸਾਡੇ 'ਚ ਤਾਂ ਕੋਈ ਕਮੀ ਕੱਢਦੇ ਨੇ। ਦੂਜੀ ਤਿੰਨ ਸਾਲ ਹੋ ਗਏ ਲੜਿਆਂ ਨੂੰ, ਜੇ ਅਸੀਂ ਗਲਤ ਹੁੰਦੇ ਕਿਸੇ ਪਾਸੇ ਅੱਜ ਨੂੰ ਸਾਨੂੰ ਰਗੜ ਕੇ ਨਾ ਬਿਠਾਇਆ ਹੁੰਦਾ ਇਹਨਾਂ ਨੇ। ਅਸੀਂ ਬਾਈ ਚੱਪਲਾਂ ਤੁਰੇ ਫਿਰਦੇ ਆਂ, ਅਸੀਂ ਤਾਂ ਕੋਈ ਇਹੋ ਜਿਹਾ ਕੰਮ ਵੀ ਨਹੀਂ ਕਰਦੇ ਵੀ ਕੋਈ ਕੰਮ ਵੀ ਦਸ ਰੁਪਈਆਂ ਦਾ ਵੀ ਕਿਤੇ ਫਸਾ ਨਾ ਲੈਣ ਕਿਸੇ ਚੀਜ਼ 'ਚ ਸਾਨੂੰ। ਅਸੀਂ ਤਾਂ ਵਿਹਲੇ ਬੈਠੇ ਹਾਂ, ਇਕੱਲੀ ਖੇਤੀਬਾੜੀ ਉਹ ਕਰੀ ਜਾਂਦੇ ਹਾਂ। ਸੋ ਬੇਨਤੀ ਕਰਦੇ ਹਾਂ ਲੋਕਾਂ ਨੂੰ ਆਪਦੇ ਇਲਾਕਿਆਂ 'ਚ ਉੱਠੋ, ਲੜੋ, ਨਹੀਂ ਫਿਰ ਉਹ ਬਾਪੂ ਨੇ ਅਰਦਾਸ ਕਰੀ ਸੀ ਏਐਸਆਈ ਸਾਹਿਬ ਨੇ ਆਪਦੇ ਪੁੱਤ ਮਰੇ ਤੋਂ, ਉਹਦਾ ਜਿਗਰਾ ਮੰਨੋ, ਫਿਰ ਮਰਿਆਂ ਤੇ ਧਾਹਾਂ ਨਾ ਮਾਰੋ ਬਾਈ। ਮਰਿਆਂ ਤੋਂ ਬਾਅਦ ਅੱਛਾ ਹੋਰ ਗੱਲ ਇੱਕ ਹੋਰ, ਹੁਣ ਚੌਦਾਂ ਮੌਤਾਂ ਹੋ ਗਈਆਂ, ਇਕੱਤੀ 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 ਕਰੀ ਸੀ ਨਾ, ਇਕੱਤੀ ਤੋਂ ਬਾਅਦ ਚੌਦਾਂ ਤੇ ਅੱਜ ਦੋ ਸੋਲਾਂ ਸਾਡੇ ਮਾਨਸਾ ਜ਼ਿਲ੍ਹੇ 'ਚ। ਮਾਨਸਾ ਮਾਨਸਾ ਜ਼ਿਲ੍ਹੇ 'ਚ ਕਹਿਣਾ, ਮਾਨਸਾ 'ਚ ਹੀ ਕਹਿਣਾ ਹੈਗਾ। ਜਟਾਣੇ ਬਾਗ ਜੀ ਚਾਰ ਮੌਤਾਂ ਤਾਂ ਉੱਥੇ ਮੇਰੇ ਕੋਲੇ ਵੀਡੀਓ ਪਈਆਂ ਚਾਰ ਮੁੰਡਿਆਂ ਦੀਆਂ ਇਹਨਾਂ ਦੇ ਹੋਈਆਂ ਨੇ, ਸਾਡੇ ਮਾਨਸਾ ਹੋ ਗਈਆਂ, ਮੈਂ ਬੰਦੇ ਗਿਣਿਆ ਦੇਣਾ ਹਨਾ। ਜਦੋਂ ਬੱਚਾ ਮਰ ਜਾਂਦਾ ਕਿਸੇ ਦਾ, ਇਹ ਵਗ ਜਾ, ਮੈਂ ਵਗ ਜਾ, ਤੂੰ ਵਗ ਜੇ, ਨਾਲ ਦੀ ਨਾਲ ਖਬਰ ਇੰਟੈਲੀ ਸਾਰੀ ਇੰਟੈਲੀਜੈਂਸੀ, ਸਾਰੇ ਜਿੰਨੇ ਚਮਚੇ ਨੇ ਹੁੰਦੇ ਨੇ ਇਹਦੇ ਉਹਨਾਂ ਦੇ ਇਹਨਾਂ ਦੇ ਲਾਲਾ, ਹੁਣ ਚਮਚੀ ਕਹਾਂਗੇ ਆਪਾਂ ਤਾਂ ਯਾਰ ਮੇਨ ਵਰਕਰ ਨੇ ਧੱਕ ਮਾਰੇ ਆਮ ਆਦਮੀ ਦੇ ਲਾਲਾ, ਜਾਂ ਕੋਈ ਪ੍ਰਧਾਨ ਜਾਂ ਐਮ ਐਲ ਏ ਆਪ ਪਹੁੰਚ ਜਾਂਦਾ ਅਗਲੇ ਦੇ ਘਰੇ। ਹੁਣ ਜਦੋਂ ਇੰਨੀ ਇੰਟੈਲੀਜੈਂਸੀ ਹੋ ਗਈ, ਇੰਨੇ ਚਮਚੇ ਹੋ ਗਏ ਅਗਲੇ ਦੇ ਘਰੇ, ਹੁਣ ਮੈਂ ਪਿਓ ਐ ਤੂੰ ਪਿਓ, ਅਗਲਾ ਨੂੰ ਹੋ ਜਾਂਦਾ ਮੇਰੇ ਘਰੇ ਐਡਾ ਆਖਿਆ, ਉਹ ਆਪਣੀ ਗੱਲ ਕਿੱਥੋਂ ਸੁਣੂਗਾ? ਚੱਕ ਕੇ ਅਗਲਾ ਸੰਸਕਾਰ ਦਿੰਦਾ, ਫਿਰ ਅਗਲਾ ਸਾਨੂੰ ਫੋਨ ਕਰਦਾ ਵੀ ਹੁਣ ਕੀ ਬਣੂਗਾ ਭਾਈ, ਹੁਣ ਕੀ ਬਣਨਾ। ਸਾਰੇ ਪੁਲਿਸ ਨੂੰ ਭਾਜੜਾਂ ਪੈ ਜਾਂਦੀਆਂ ਵੀ ਜਿੱਥੇ ਬੱਚਾ ਮਰਿਆ ਅੱਗੇ ਸੜਕ ਤੇ ਧਰਨਾ ਨਾ ਲਾ ਲਏ, ਉਸੇ ਕਾਰਨ ਸਾਡੇ ਪਰਚੇ ਪਾ ਰਹੇ ਨੇ ਵੀ ਇਹ ਸੜਕ ਤੇ ਧਰਨੇ ਲਾਉਂਦੇ ਸੀ, ਬੱਚੇ ਚੱਕ ਕੇ ਧਰ ਲੈਂਦੇ ਸੀ ਥਾਣਿਆਂ ਮੂਹਰੇ, ਸਾਡੇ ਤੇ ਤਾਂ ਪਰਚੇ ਪਾ ਰਹੇ ਨੇ ਵੀ ਇਹ ਡਰ ਜਾਣਾ, ਪਰ ਅਸੀਂ ਡਰਦੇ ਨਹੀਂ ਜੀ, ਨਾ ਝੁਕੀਏ ਨਾ ਵਿਕੀਏ, ਨਸ਼ੇ ਖਿਲਾਫ ਬੋਲਾਂਗੇ ਤੇ ਬੋਲਦੇ ਰਹਾਂਗੇ। ਹੋਰ ਆਪਾਂ ਨੂੰ ਇੰਨਾ ਕੋਈ ਬਹੁਤਾ ਗੂੜ ਗਿਆਨ ਹੈ ਨਹੀਂ ਜੀ, ਉਹ ਤੇ ਮਾਫੀ ਚਾਹੁੰਦਾ, ਉਹ ਇੱਧਰ ਬੋਲ ਸਕਦਾ ਬੰਦਾ, ਇਹਨੂੰ ਬਹੁਤ ਵਾਹਿਗੁਰੂ ਜੀ
ਬਹੁਤ ਬਹੁਤ ਧੰਨਵਾਦ, ਬਹੁਤ ਧੰਨਵਾਦ
ਧੰਨਵਾਦ ਜੀ, ਧੰਨਵਾਦ।
ਖਾਲਸਾ, ਮੇਰੀ ਗਲਤੀ ਮਾਫੀ ਮਾਫ।
ਜੀ। ਤਾਂ ਇੱਕ ਇਹ ਵੀ ਤਸਵੀਰ ਆ, ਕਿਉਂਕਿ ਇੱਕ ਤਸਵੀਰ ਤਾਂ ਉਹ ਸੀ ਜਿਹੜੀ ਤੁਸੀਂ ਕੱਲ ਵਿਧਾਨ ਸਭਾ ਦੇ ਵਿੱਚ ਬੋਲਾਂ ਦੇ ਰੂਪ ਦੇ ਵਿੱਚ ਦੇਖੀ। ਹਾਲਾਂਕਿ ਕੈਬਨਿਟ ਮੰਤਰੀ ਸਾਹਿਬ ਨੇ ਜਿਹੜੇ ਹੈਗੇ ਨੇ ਉਹ ਬੋਲ ਨੇ, ਹੋ ਸਕਦਾ ਆਉਣ ਵਾਲੇ ਦਿਨਾਂ ਦੇ ਵਿੱਚ, ਕਿਉਂਕਿ ਉਹਨਾਂ ਦੇ ਵੱਲੋਂ ਕਿਹਾ ਵੀ ਗਿਆ ਕਿ ਮੈਂ ਡਾਟਾ ਜਿਹੜਾ ਉਹ ਪ੍ਰੋਵਾਈਡ ਕਰਵਾਊਂ, ਵਿਰੋਧੀਆਂ ਦੇ ਵੱਲ ਉਂਗਲਾਂ ਕਰਕੇ ਇਹ ਕਿਹਾ ਗਿਆ ਕਿ ਮੈਂ ਡਾਟਾ ਪ੍ਰੋਵਾਈਡ ਕਰਵਾਊਂਗਾ, ਨਾ ਵੀ ਤੁਹਾਨੂੰ ਦੱਸ ਦੇਵਾਂਗੇ, ਉੱਥੇ ਤੁਸੀਂ ਜਾ ਵੀ ਆਇਓ, ਗੇੜਾ ਵੀ ਮਾਰ ਲਿਓ, ਕਿਉਂਕਿ ਇਹ ਗੰਦ ਤੁਹਾਡਾ ਹੀ ਪਾਇਆ ਹੋਇਆ, ਅਸੀਂ ਤੁਹਾਡਾ ਪਾਇਆ ਗੰਦ ਸਾਫ਼ ਕਰਦੇ ਹਾਂ। ਪਰ ਇੱਕ ਤਸਵੀਰ ਇਹ ਵੀ ਹੈ ਕਿ ਮਾਨਸਾ ਦੇ ਵਿੱਚ, ਮਾਨਸਾ ਸਦਰ ਦੀ ਜੇਕਰ ਗੱਲ ਕਰਾਂ ਤਾਂ ਇਹ ਕਹਿੰਦੇ ਨੇ ਕਿ ਕੱਲ ਅਸੀਂ ਜਿਹੜਾ ਹੈਗਾ ਉਹ, ਹਾਲਾਂਕਿ ਉਹ ਵੀਡੀਓ ਵੀ ਸਾਹਮਣੇ ਆਈ ਆ ਕਿ ਦੋ ਮੁੰਡਿਆਂ ਨੂੰ ਜਿਹੜਾ ਫੜਿਆ ਉਹ ਖੁਦ ਕਬੂਲ ਰਹੇ ਸੀ ਤੇ ਉਹਨਾਂ ਦੇ ਕੋਲੋਂ ਚਿੱਟਾ ਵੀ ਫੜਿਆ ਗਿਆ, ਉਹਨਾਂ ਦੇ ਕੋਲ ਇੱਕ ਜਿਹੜਾ ਹੈਗਾ ਆ ਕੰਡਾ ਵੀ ਸੀ ਜਿਹਦੇ ਤੇ ਉਹ ਤੋਲ ਤਲਾਈ ਵਾਲਾ ਕੰਮ ਜਿਹੜਾ ਉਹ ਹੈਗਾ ਉਹ ਕਰਦੇ ਸੀ।
ਉਹਦੇ ਪਰਚਾ ਵੀ ਹੈ ਦਸ ਗ੍ਰਾਮ ਦਾ ਪਹਿਲਾਂ।
ਤੋਂ ਪਰਚਾ ਵੀ ਬਾਈ ਵਰਗੇ ਕਹਿੰਦੇ ਨੇ ਕਿ ਪਰਚਾ ਵੀ ਉਹਦੇ ਉੱਪਰ ਆ। ਪਰ ਇਹ ਵੀ ਵੱਡਾ ਸਵਾਲੀਆ ਚਿੰਨ੍ਹ ਸਰਕਾਰ ਤੇ, ਵੱਡਾ ਸਵਾਲੀਆ ਚਿੰਨ੍ਹ ਪ੍ਰਸ਼ਾਸਨ ਤੇ ਕਿ ਜੇਕਰ ਥਾਣਿਆਂ ਦੇ ਨੇੜੇ ਤੇੜੇ ਐਸਾ ਕੁਝ ਚੱਲਣ ਲੱਗਿਆ ਤਾਂ ਫਿਰ ਕਿਵੇਂ ਸੋਚ ਸਕਦੇ ਹਾਂ ਕਿ ਪੰਜਾਬ ਨੂੰ ਨਸ਼ਾ ਮੁਕਤ ਕੀਤਾ ਜਾ ਸਕਦਾ, ਪੰਜਾਬ ਦੇ ਪਿੰਡਾਂ ਨੂੰ ਨਸ਼ਾ ਮੁਕਤ ਕੀਤਾ ਜਾ ਸਕਦਾ, ਜਾਂ ਫਿਰ ਜਿੰਨੇ ਪੂਰਾ ਪੰਜਾਬ ਜਿਹੜਾ ਹੈਗਾ ਉਹਨੂੰ ਨਸ਼ੇ ਤੋਂ ਬਚਾਇਆ ਜਾ ਸਕਦਾ, ਇਸ ਦਲਦਲ ਦੇ ਵਿੱਚੋਂ ਕੱਢਿਆ ਜਾ ਸਕਦਾ ਹੈ। ਜੁੜੇ ਰਹੋ RMB television ਦੇ ਨਾਲ। ਹੁਣ ਆਪਣੇ ਦੋਸਤ jass grewal ਦਿਓ ਇਜਾਜ਼ਤ।